ਦੋਸਤੋ, ਅੱਜ ਦਾ ਟੌਪਿਕ ਹੈਗਾ ਆਪਣਾ ਪੈਸਾ। How important is money in today era ਲਾ ਲਓ, ਜ਼ਮਾਨਾ ਲਾ ਲਓ, ਹਨਾ। ਵੀ ਪਹਿਲਾਂ, ਅੱਜ ਤੋਂ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਜਾਂ ਪੰਜਾਹ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਸਾਰੇ ਆਪਣੇ ਜਿੰਨੇ ਬਾਬੇ ਨੇ, ਸੰਤ ਮਹੰਤਾਂ ਨੇ, ਬਾਣੀ 'ਚ ਵੀ ਕਿਹਾ ਗਿਆ, ਮੋਹ ਮਾਇਆ ਤੋਂ ਦੂਰ, ਠੀਕ ਆ। ਉਦੋਂ ਇਹ ਕਿਹਾ ਜਾਂਦਾ ਸੀ ਵੀ ਪੈਸੇ ਪਿੱਛੇ ਨਹੀਂ ਭੱਜਣਾ, ਗੁਰੂ ਬਣਨਾ, ਠੀਕ ਆ। ਤਾਂ ਕੁਛ ਲੋਕ ਹੁਣ ਵੀ ਹੈਗੇ ਨੇ ਇੱਕ ਦੋ ਪਰਸੈਂਟ ਜਿਹੜੇ ਪੈਸੇ ਨੂੰ ਪਿਆਰ ਨਹੀਂ ਕਰਦੇ, ਪਰ ਅੱਜ ਕੱਲ੍ਹ ਦਾ ਜ਼ਮਾਨਾ ਇਹੋ ਜਿਹਾ ਆ ਗਿਆ, ਠੀਕ ਆ, ਤੁਹਾਨੂੰ ਲੋਕ ਮਜਬੂਰ ਕਰ ਦੇਣਗੇ ਪੈਸੇ ਨੂੰ ਪਿਆਰ ਕਰਨ ਵਾਸਤੇ। ਅੱਜ ਦੇ ਜ਼ਮਾਨੇ 'ਚ ਜੇ ਤੁਸੀਂ ਸਰਵਾਈਵ ਕਰਨਾ, ਪੈਸਾ ਬਹੁਤ ਜ਼ਰੂਰੀ ਨਹੀਂ, ਪਰ ਪੈਸਾ ਕਿਤੇ ਨਾ ਕਿਤੇ ਜ਼ਰੂਰੀ ਹੈਗਾ ਗਾ, ਠੀਕ ਆ। ਜਿਵੇਂ ਹੁਣ ਆਪਾਂ ਵੀਡੀਓ ਬਣਾਉਣ ਜਾਂਦੇ ਹਾਂ, ਆਪਣੀ ਪੈਂਤੀ ਸਾਲ ਦੀ ਜਿੰਨੀ ਕੁ ਉਮਰ ਹੋਈ ਆ, ਉਹਦੇ ਵਿੱਚ ਆਪਾਂ ਜੋ ਵੀ ਦੇਖਿਆ, ਠੀਕ ਆ, ਪੈਸਾ ਜ਼ਰੂਰੀ ਹੈਗਾ ਗਾ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਠਮਾਰੀਆਂ ਇਹੋ ਜਿਹੀਆਂ ਹੋ ਗਈਆਂ, ਠੀਕ ਆ, ਪੈਸੇ ਤੋਂ ਬਿਨਾਂ ਬੰਦੇ ਦਾ ਸਰਵਾਈਵ ਕਰਨਾ ਮੁਸ਼ਕਲ ਆ, ਠੀਕ ਆ। ਆਪਾਂ ਇਹ ਨਹੀਂ ਕਹਿੰਦੇ ਵੀ ਪੈਸੇ ਨੂੰ ਪਿਆਰ ਕਰੋ, ਠੀਕ ਆ। ਇੱਕ ਟਾਈਮ ਆਪਾਂ ਕਹਿੰਦੇ ਵੀ ਪੈਸਾ ਜ਼ਰੂਰੀ ਨਹੀਂ, ਪਰ ਹੁਣ ਆਪਾਂ ਨੂੰ ਵੀ ਅਹਿਸਾਸ ਹੋਣ ਲੱਗ ਗਿਆ ਜਾਂ ਅਹਿਸਾਸ ਹੋਣ ਲਾ ਦਿੱਤਾ ਗਿਆ ਵੀ ਪੈਸਾ ਕਿਤੇ ਨਾ ਕਿਤੇ ਜ਼ਰੂਰੀ ਆ। ਅੱਜ ਕੱਲ੍ਹ ਤਾਂ ਜੇ ਕੋਈ ਗਰੀਬ ਹੋਊਗਾ, ਚਲੋ ਰੱਬ ਨੇ ਆਪਾਂ ਨੂੰ ਇੰਨੇ ਕੁ ਜੋਗੇ ਦਿੱਤਾ, ਆਪਾਂ ਮਿਡਲ ਕਲਾਸ ਫੈਮਿਲੀ ਚੋਂ ਆ, ਠੀਕ ਆ। ਪਰ ਜੇ ਕੋਈ ਜ਼ਿਆਦਾ ਗਰੀਬ ਹੈ ਨਾ, ਰਿਸ਼ਤੇਦਾਰ ਵੀ ਆਨੀ ਬਹਾਨੀ ਉਹਦੇ ਆਉਣੋਂ ਜਾਣੋਂ ਹਟ ਜਾਂਦੇ ਆ। ਆਪਾਂ ਨੂੰ ਫਿਰ ਰੱਬ ਨੇ ਯਾਰ ਦੋਸਤ ਵੀ ਵਧੀਆ ਦਿੱਤੇ ਨੇ, ਪਰ ਕੁਛ ਹੁੰਦੇ ਆ ਨਾ ਜਿਹਨਾਂ ਤੋਂ ਆਪਾਂ ਨੂੰ ਉਮੀਦਾਂ ਹੁੰਦੀਆਂ ਨੇ, ਯਾਰ ਦੋਸਤ ਜਾਂ ਰਿਸ਼ਤੇਦਾਰ ਜਿਹੜੇ ਪੈਸੇ ਪਿੱਛੇ ਪਿੱਠ ਘੁਮਾਉਣ ਲੱਗ ਜਾਂਦੇ ਆ ਜਾਂ ਬੰਦੇ ਨਾਲ ਵਰਤਣੋਂ ਹਟ ਜਾਂਦੇ ਆ। ਸਾਰਿਆਂ ਦੀ ਜ਼ਿੰਦਗੀ 'ਚ ਹੁੰਦਾ ਇਹ ਚੀਜ਼ਾਂ, ਤੁਸੀਂ ਵੀ ਕਦੇ ਦੇਖਿਓ ਵੀ ਜਾਂ ਕਿਸੇ ਬੰਦੇ ਨੂੰ ਪੈਸੇ ਦਾ ਘਮੰਡ ਹੋ ਜਾਂਦਾ, ਉਹ ਤੁਹਾਡੇ ਨਾਲ ਵਰਤਣਾ ਘੱਟ ਕਰ ਦਿੰਦਾ, ਠੀਕ ਆ। ਅਤੇ ਪਰ ਇਹਦੇ 'ਚ ਕਿਤੇ ਨਾ ਕਿਤੇ ਪੈਸਾ ਲੈਣ ਵਾਲਾ ਵੀ ਗਰੀਬ ਹੋਵੇ ਲਾ ਜਾਂ ਪੈ ਲੋੜਵੰਦ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੁੰਦਾ, ਠੀਕ ਆ। ਆਪਾਂ ਕਿਸੇ ਤੋਂ ਪੈਸਾ ਫੜਦੇ ਹਾਂ, ਕੋਈ ਰਿਸ਼ਤੇਦਾਰ ਜਾਂ ਯਾਰ ਦੋਸਤ ਜਾਂ ਕੋਈ ਵੀ ਆਪਣੀ ਮਦਦ ਕਰਦਾ, ਤਾਂ ਤੁਹਾਡਾ ਹੱਥ ਨਹੀਂ ਪੈਂਦਾ ਯਾਰ, ਪੈਸੇ ਨਹੀਂ ਮੋੜਨ ਦੀ ਹਿੰਮਤ ਹੁੰਦੀ, ਤਾਂ ਉਹਦਾ ਫੋਨ ਚੱਕਣਾ ਬੰਦ ਨਾ ਕਰੋ। ਅਗਲਾ ਫਿਰ ਇਹ ਸੋਚ ਲੈਂਦਾ ਵੀ ਨਾਲੇ ਤਾਂ ਪੈਸੇ ਦਿੱਤੇ, ਨਾਲੇ ਵਰਤਣੋਂ ਹਟ ਗਿਆ, ਹਨਾ। ਗਮੀਰੀ ਗਰੀਬੀ ਗਰੀਬੀ ਅਮੀਰੀ ਜਾਂ ਮਾੜਾ ਟਾਈਮ, ਸੁੱਖ ਦੁੱਖ ਬੰਦੇ ਦੀ ਜ਼ਿੰਦਗੀ ਦੇ ਹਿੱਸੇ ਨੇ, ਇਹ ਆਉਂਦੇ ਜਾਂਦੇ ਰਹਿੰਦੇ ਨੇ। ਪਰ ਫਿਰ ਉਹੀ ਗੱਲ ਕੀਤੀ ਜਾਂਦੀ ਹੈ ਵੀ ਕੁਛ ਨਾ ਕੁਛ ਬੰਦੇ ਨੂੰ ਜ਼ਮਾਨੇ ਦੇ ਹਿਸਾਬ ਨਾਲ ਵੀ ਚੱਲਣਾ ਚਾਹੀਦਾ। ਜੇ ਆਪਾਂ ਕੋਈ ਜ਼ਿਆਦਾ ਸ਼ਰੀਫ ਬਣ ਕੇ ਜਾਂ ਇਹ ਸੋਚ ਕੇ ਚੱਲਣਾ ਹੋਵੇ ਵੀ ਪੈਸੇ ਦਾ ਕੀ ਹੈ, ਪੈਸਾ ਜ਼ਰੂਰੀ ਨਹੀਂ, ਪਰ ਅੱਜ ਦੀ ਦੁਨੀਆ ਪੈਸੇ ਨਾਲ ਪੈਸੇ ਨਾਲ ਹੀ ਬਹੁਤ ਕੁਛ ਹੈ ਯਾਰ, ਠੀਕ ਆ। ਕਰੋ, ਇੱਕ ਨੰਬਰ ਦੀ ਕਮਾਈ ਕਰੋ, ਪਾਪ ਨਾ ਕਰੋ, ਹਨਾ। ਵਾਹਿਗੁਰੂ ਤੁਹਾਡੇ ਨਾਲ ਆ, ਠੀਕ ਆ। ਸਾਰਾ ਕੁਛ ਤੁਹਾਨੂੰ ਕਿਸੇ ਤੋਂ ਕੁਛ ਕਰਨ ਦੀ ਲੋੜ ਨਹੀਂ, ਮੰਗਣ ਦੀ ਲੋੜ ਨਹੀਂ, ਹੱਥ ਅੱਡਣ ਦੀ ਲੋੜ ਨਹੀਂ, ਠੀਕ ਹੈ। ਦਸਾਂ ਨਹੁੰਆਂ ਦੀ ਕਿਰਤ ਕਰੋ, ਇੱਕ ਨੰਬਰ ਦਾ ਪੈਸਾ ਕਮਾਓ, ਠੀਕ ਹੈ, ਚੰਗੀ ਗੱਲ ਆ। ਪਰ ਅੱਜ ਕੱਲ੍ਹ ਚੱਲ ਵੀ ਟਰੈਂਡ ਇਹੀ ਰਿਹਾ, ਜਿਹੜੇ ਯੂਟਿਊਬਰ ਪੈਸਾ ਬਣਾਓ, ਪੈਸਾ ਰੱਬ ਆ, ਪੈਸਾ ਐਂ ਆ, ਜਾਂ ਬਾਹਰ ਯੂਟਿਊਬ ਲਾ ਲਓ ਜਾਂ ਕੋਈ ਰੀਲਾਂ, ਇਹ ਚੀਜ਼ਾਂ ਦਿਖਾਈਆਂ ਨੇ ਉਹਨੂੰ, ਕਿਉਂਕਿ ਜਿਹੜੇ ਯੰਗਸਟਰ ਆ ਉਹ ਵੀ ਇਹ ਚੀਜ਼ਾਂ ਨੂੰ ਤਾਂ ਅਹਿਮੀਅਤ ਦਿੰਦੇ ਆ, ਕਿਉਂਕਿ ਉਹਨਾਂ ਨੇ ਰੀਲਾਂ 'ਚੋਂ ਚਮਕ ਦਮਕ ਦੇਖ ਕੇ, ਚਾਹੇ ਗੱਡੀ ਕਿਰਾਏ ਦੀ ਹੋਵੇ, ਤਾਂ ਉਹਨਾਂ ਨੂੰ ਐ ਹੁੰਦਾ ਵੀ ਆਹ ਚੀਜ਼ਾਂ ਸਾਡੇ ਕੋਲੇ ਹੋਣ ਤਾਂ ਛੇਤੀ ਅਮੀਰ ਹੋਣ ਦੇ ਲਾਲਚ 'ਚ ਉਹ ਵੀ ਕਈ ਵਾਰੀ ਗਲਤ ਕੰਮਾਂ 'ਚ ਫਸ ਜਾਂਦੇ ਆ, ਠੀਕ ਆ। ਜੇ ਤਾਂ ਤੁਹਾਡੀ ਲੱਕ ਆ ਤਾਂ ਤੁਸੀਂ ਲਾਟਰੀ ਨਿਕਲ ਕੇ ਅਮੀਰ ਹੋ ਜਾਓਗੇ, ਪਰ ਆਹ ਹੋਰ ਕੰਮਾਂ 'ਚ ਟਰੇਡਿੰਗ ਜੇ ਉਹ ਆਪਾਂ ਖੈਰ ਕਦੇ ਕੀਤੀ ਨਹੀਂ, ਪਰ ਮੈਂ ਨਹੀਂ ਮੰਨਦਾ ਵੀ ਫਿਰ ਤਾਂ ਪਹਿਲਾਂ ਹੀ ਕਿਹਾ ਜਾਂਦਾ ਵੀ ਯਾਰ ਤੁਸੀਂ ਆਹ ਕੰਮ ਨਾਲ ਅਮੀਰ ਹੋ ਸਕਦੇ ਹੋ, ਫਿਰ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ ਸੀ, ਠੀਕ ਆ। ਫਿਰ ਤਾਂ ਬੰਦਾ ਇੱਕ ਦਿਨ 'ਚ ਹੀ ਅਮੀਰ ਹੋ ਜਾ ਕਰੇ। ਲੋਕ ਇੰਨੇ ਕੁ ਅਮੀਰ ਬੈਠੇ ਆ ਜਿਹੜੇ ਮਾਸਟਰ ਮਾਈਂਡ ਬੰਦਿਆਂ ਨੂੰ ਖਰੀਦ ਕੇ ਉਹਨਾਂ ਤੋਂ ਟ੍ਰੇਨਿੰਗ ਕਰਾ ਕੇ ਅਮੀਰ ਬਣ ਸਕਦੇ, ਪਰ ਨਹੀਂ, ਠੀਕ ਹੈ। ਸਾਰਾ ਕੁਛ ਤੁਹਾਨੂੰ ਝਾਂਸੇ 'ਚ ਫਸਾਉਣ ਦਾ ਇੱਕ ਸਾਧਨ ਹੁੰਦਾ, ਚਮਕ ਦਮਕ ਦਿਖਾ ਕੇ ਗੱਡੀ ਲੈ ਲਈ, ਸੋਨਾ ਲੈ ਲਿਆ, ਜੇ ਲੈ ਲਿਆ। ਜਾਂ ਪਹਿਲਾਂ ਕੰਪਨੀ ਠੱਗੀ ਮਾਰ ਦਿੰਦੀ ਸੀ, ਮੈਨੂੰ ਆਹ ਗੱਡੀ ਦੇਤੀ ਕੰਪਨੀ ਨੇ, ਐਂ ਕਰੋ, ਜਾਂ ਤੂੰ ਤਾਂ ਕਹਿੰਦਾ ਲੱਤਾਂ ਜੋੜੋ, ਬੰਦੇ ਜੋੜੋ ਤੁਸੀਂ। ਆਹ ਲੋਕਾਂ ਦੇ ਰਿਸ਼ਤੇਦਾਰਾਂ ਨੂੰ ਵੀ ਜੋੜੀ ਜਾਂਦੇ ਸੀ, ਬਾਅਦ 'ਚ ਕੰਪਨੀ ਭੱਜ ਜਾਂਦੀ ਸੀ, ਠੀਕ ਆ। ਬੰਦਾ ਤਾਂ ਮਜਬੂਰੀ 'ਚ ਜੋੜਦਾ ਸੀ, ਨਾਲੇ ਬੰਦਾ ਆਪ ਡੁੱਬਦਾ ਸੀ, ਨਾਲੇ ਰਿਸ਼ਤੇਦਾਰਾਂ ਨਾਲ ਟੁੱਟਦਾ ਸੀ, ਠੀਕ ਆ। ਤੇ ਰਹੀ ਗੱਲ ਗੱਲ ਪੁਰਾਣੇ ਜ਼ਮਾਨੇ ਦੀ, ਪੁਰਾਣੇ ਜ਼ਮਾਨੇ 'ਚ ਪੈਸਾ ਇੰਨਾ ਨਹੀਂ ਜ਼ਰੂਰੀ ਸੀ, ਕਿਉਂਕਿ ਲੋੜਾਂ ਘਰ ਦੀਆਂ ਖੇਤ 'ਚੋਂ ਹੀ ਜ਼ਰੂ ਪੂਰੀਆਂ ਹੋਈਆਂ ਜਾਂਦੀਆਂ ਸੀਗੀਆਂ ਤੇ ਕੋਈ ਬਿਮਾਰੀਆਂ ਠਮਾਰੀਆਂ ਇੰਨੀਆਂ ਹੈ ਨਹੀਂ ਸੀ, ਨਾ ਕੋਈ ਇੰਨੇ ਮਹਿੰਗੇ ਇਲਾਜ ਸੀ ਤੇ ਨਾ ਕਿਸੇ ਨੂੰ ਇੰਨੇ ਇਲਾਜ ਕਰਾਉਣ ਦੀ ਲੋੜ ਹੁੰਦੀ ਸੀ ਨਾ, ਕਿਉਂਕਿ ਗਰੀਬੀ ਸੀ। ਪਹਿਲੀ ਗੱਲ ਕਰਾਉਂਦੇ ਵੀ ਨਹੀਂ ਸੀ ਲੋਕ, ਜੇ ਹੁੰਦੇ ਸੀ ਤਾਂ ਵੈਦ ਹੁੰਦੇ ਸੀ ਪਿੰਡਾਂ 'ਚ, ਜੜੀਆਂ ਬੂਟੀਆਂ ਨਾਲ ਹੀ ਹੋ ਜਾਂਦੇ ਸੀ। ਹੁੰਦੇ ਹੁਣ ਵੀ ਜੜੀਆਂ ਬੂਟੀਆਂ ਨਾਲ ਹੀ ਆ, ਪਰ ਉਹਨਾਂ ਦੀਆਂ ਇੰਗਲਿਸ਼ ਦਵਾਈਆਂ ਬਣ ਗਈਆਂ, ਡਾਕਟਰਾਂ ਨੇ ਉਹ ਆਪਦੇ ਕਾਰੋਬਾਰ ਬਣਾ ਲਏ, ਠੀਕ ਹੈ। ਆਫਰਾਂ ਦਿੱਤੀਆਂ ਜਾਂਦੀਆਂ ਨੇ, ਐਂ ਐਂ ਕਰੋ, ਐਂ ਕਰੋ, ਠੀਕ ਆ। ਜਿਵੇਂ ਬਠਿੰਡਾ ਗਾ, ਪਹਿਲਾਂ ਕਿਤੇ ਨਹੀਂ ਇੰਨੇ ਹਸਪਤਾਲ ਹੋਣੇ ਜਿੰਨੇ ਬਠਿੰਡੇ 'ਚ ਹੋਏ। ਉਹਦੇ ਪਿੱਛੇ ਕੁਛ ਨਾ ਕੁਛ ਆਪਾਂ ਜ਼ਮੀਨਾਂ ਵਾਲੇ ਵੀ ਜ਼ਿੰਮੇਵਾਰ ਹਾਂ, ਕਿਉਂਕਿ ਆਪਾਂ ਨੂੰ ਤਾਂ ਘੱਟੋ ਘੱਟ ਆਪਦੀ ਸਬਜ਼ੀ ਭਾਜੀ ਘਰ ਦੀ ਖਾਣੀ ਚਾਹੀਦੀ ਆ। ਕਣਕ, ਝੋਨਾ ਜਾਂ ਕਣਕ ਜਿਵੇਂ ਰੇਹ ਰੇਹ ਇਹਦੇ 'ਚ ਸਿੱਟ ਲਓਗੇ ਕੋਈ ਚੱਕਰ ਨਹੀਂ, ਕਿਉਂਕਿ ਇਹਨੂੰ ਤੁਸੀਂ ਛੇ ਮਹੀਨਿਆਂ ਦੀ ਫਸਲ ਆ, ਉਹਦੇ ਬਾਅਦ ਢੋਲ 'ਚ ਪਈ ਰਹਿੰਦੀ ਤਿੰਨ ਚਾਰ ਮਹੀਨੇ, ਫਿਰ ਪਕਾ ਕੇ ਖਾਣਾ। ਇਹਦਾ ਨਹੀਂ ਇੰਨਾ ਇਫੈਕਟ ਮੇਰੇ ਹਿਸਾਬ ਨਾਲ, ਜੇ ਮੈਂ ਨਹੀਂ ਸਹੀ ਆ ਤਾਂ ਵੀ ਹੋਣਾ। ਪਰ ਜਿਹੜੀਆਂ ਸਬਜ਼ੀਆਂ ਇੱਕ ਦੋ ਦਿਨਾਂ ਰੇਹ ਸਪਰੇਅ ਕਰਕੇ ਆਪਾਂ ਖਾਣੀਆਂ ਤਾਂ ਉਹ ਆਪਣੇ ਸਰੀਰ 'ਤੇ ਵੀ ਅਸਰ ਪਾਉਂਦੀਆਂ ਨੇ। ਉੱਥੇ ਫਿਰ ਪੈਸੇ ਦੀ ਬਰਬਾਦੀ ਹੁੰਦੀ ਹੈ ਤੇ ਪੈਸੇ ਦੀ ਲੋੜ ਵੀ ਪੈਂਦੀ ਆ। ਪਰ ਆਪਣਾ ਹਾਂ ਮੰਨਣਾ ਹਾਲੇ ਵੀ ਇਹ ਆ ਵੀ ਸੀਮਿਤ ਹੱਦ ਤੱਕ ਪੈਸੇ ਵੱਲ ਜਾਓ, ਪੈਸਾ ਕਮਾਓ, ਠੀਕ ਆ, ਪਰ ਪੈਸੇ ਪਿੱਛੇ ਨਾ ਭੱਜੋ, ਠੀਕ ਆ। ਬਹੁਤ ਬੰਦੇ ਅਮੀਰ ਤੋਂ ਅਮੀਰ ਬੰਦੇ ਵੀ ਆਪਾਂ ਨੂੰ ਮਿਲਦੇ ਨੇ, ਉਹ ਵੀ ਕਹਿੰਦੇ ਯਾਰ ਪੈਸਾ ਜ਼ਰੂਰੀ ਆ, ਠੀਕ ਆ। ਤਾਂ ਉਹਨੂੰ ਕਿਉਂਕਿ ਬੰਦਾ ਜਿਵੇਂ ਦੇ ਵਾਤਾਵਰਨ 'ਚ ਵਿਚਰਦਾ, ਉਹਨੂੰ ਪਤਾ ਲੱਗਣ ਲੱਗ ਜਾਂਦਾ ਵੀ ਕੀ ਅਹਿਮੀਅਤ ਹੁੰਦੀ ਹੈ। ਇੱਥੇ ਬਹੁਤ ਕੁਛ ਹੁੰਦਾ ਪੈਸੇ ਪਿੱਛੇ, ਠੀਕ ਆ, ਤੁਹਾਨੂੰ ਵੀ ਪਤਾ, ਠੀਕ ਆ। ਕਤਲ ਹੋ ਜਾਂਦੇ ਨੇ ਪੈਸੇ ਪਿੱਛੇ, ਭਰਾ ਭਰਾ ਨਾਲ ਟੁੱਟ ਜਾਂਦੇ ਆ ਪੈਸੇ ਪਿੱਛੇ, ਠੀਕ ਆ। ਪਰ ਗਲਤ ਤਾਂ ਇੱਕ ਇਨਸਾਨ ਹੁੰਦਾ, ਗਲਤੀ ਇੱਕ ਇਨਸਾਨ ਦੀ ਹੁੰਦੀ ਹੈ, ਕਿਉਂਕਿ ਤੁਹਾਨੂੰ ਵੀ ਪਤਾ ਕੋਈ ਵੀ ਯਾਰ ਬਲੱਡ ਰਿਲੇਸ਼ਨ 'ਚ ਕਿਸੇ ਦਾ ਹੱਕ ਮਾਰ ਕੇ ਰਾਜੀ ਨਹੀਂ ਹੁੰਦਾ, ਹਨਾ, ਠੀਕ ਆ। ਹੋਊਗੀ ਦੁਨੀਆ, ਹੁੰਦੇ ਹੋਣਗੇ, ਪਰ ਆਪਣਾ ਇਹ ਸੁਭਾਅ ਨਹੀਂ ਹੈਗਾ, ਹਨਾ। ਆਪਣੀ ਇਹ ਸੋਚਦੇ ਵੀ ਕੋਈ ਐਂ ਆਪਦੇ ਹੱਕ ਮਾਰ ਲੂਗਾ, ਉਹ ਕਿਤੇ ਨਾ ਕਿਤੇ ਦੂਜੀ ਧਿਰ ਦੀ ਗਲਤੀ ਹੁੰਦੀ ਆ। ਤੇ ਉਹ ਚੀਜ਼ਾਂ ਪਰ ਅਗਲਾ ਇੱਕ ਬੰਦਾ ਹੁੰਦਾ, ਉਹ ਚੀਜ਼ਾਂ ਸ਼ੋਅ ਨਹੀਂ ਕਰਨਾ ਕਰਦਾ ਹੁੰਦਾ ਵੀ ਆਪ ਮੇਰੇ ਨਾਲ ਇਹਨੇ ਐਂ ਕੀਤਾ ਸੀ, ਸਾਡੀ ਤਾਂ ਲੜਾਈ ਹੁੰਦੀ ਹੈ। ਕਿਉਂਕਿ ਅਗਲਾ ਕਹਿੰਦਾ ਘਰੇਲੂ ਲੜਾਈ ਨੂੰ ਆਪਾਂ ਘਰੇਲੂ ਰੱਖੀਏ, ਲੋਕਾਂ ਮੂਹਰੇ ਤਮਾਸ਼ਾ ਨਾ ਬਣਾਈਏ। ਤਾਂ ਫਿਰ ਉੱਥੇ ਲੋਕ ਦੋਨਾਂ ਧਿਰਾਂ ਨੂੰ ਕਹਿਣ ਲੱਗ ਜਾਂਦੇ ਆ, ਜਿਹੜੀ ਸੱਥ ਹੁੰਦੀ ਆ ਜਾਂ ਹੁੰਦੀ ਆ, ਦੋਨਾਂ ਧਿਰਾਂ ਨੂੰ ਵੀ ਇਹਨੇ ਐਂ ਕਰਤਾ ਸੀ ਯਾਰ, ਇਹਨੇ ਐਂ ਕਰਤਾ। ਵਿੱਚੋਂ ਗੱਲ ਕਿਸੇ ਨੂੰ ਨਹੀਂ ਪਤਾ ਹੁੰਦੀ। ਹੁੰਦੇ ਇੱਕ ਦੋ ਬੰਦੇ ਜਿਹੜੇ ਇਹ ਰਿਸ਼ਤਿਆਂ ਨੂੰ ਬਦਨਾਮ ਕਰ ਦਿੰਦੇ ਆ, ਠੀਕ ਆ। ਬਾਕੀ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਹੁੰਦੇ ਆ, ਕੋਈ ਰੱਬ ਜ਼ਿਆਦਾ ਖੁੱਲ੍ਹ ਦੇ ਦੇ, ਹਨਾ। ਕੋਈ ਕੋਈ ਬੰਦਾ ਨੇ ਗਰੀਬੀ ਦੇਖੀ ਹੋਵੇ, ਉਹਨੂੰ ਰੱਬ ਆਟੋਮੈਟਿਕ ਹੀ ਕੋਈ ਚੀਜ਼ ਦੇ ਦੇ, ਹਨਾ। ਮੰਨ ਲਓ ਉਹਨੂੰ ਪੈਸਾ ਮਿਲ ਜੇ, ਕੋਈ ਜੋਬ ਮਿਲ ਜੇ, ਠੀਕ ਆ, ਤਾਂ ਬਸ ਉਹਨੂੰ ਐਂ ਹੀ ਹੋ ਜਾਂਦਾ ਵੀ ਮੈਂ ਕਿਹਦੇ ਲੈਣ ਦਾ ਹੁਣ, ਠੀਕ ਆ। ਉਹਦੇ ਵਾਸਤੇ ਭੈਣ ਭਰਾ, ਰਿਸ਼ਤੇਦਾਰ, ਮੰਨ ਲਓ ਕਹਿੰਦੇ ਉਹ ਪੈਰ ਛੱਡ ਜਾਂਦਾ, ਉਹ ਉਤਲੀ ਹਵਾ 'ਚ ਹੋ ਜਾਂਦਾ, ਠੀਕ ਆ। ਤੇ ਬੁਲਾਉਣਾ ਚਲਾਉਣਾ ਇਸ ਚੀਜ਼ 'ਚ ਮੈਟਰ ਨਹੀਂ ਕਰਦਾ। ਕੋਈ ਬੰਦਾ ਸੰਗਾਲੂ ਹੁੰਦਾ, ਉਹ ਕਿਸੇ ਨੂੰ ਘੱਟ ਬੁਲਾਉਂਦਾ ਹੁੰਦਾ, ਕੋਈ ਬੰਦਾ ਖੁੱਲ੍ਹੇ ਸੁਭਾਅ ਦਾ ਹੁੰਦਾ, ਹਰ ਇੱਕ ਨੂੰ ਬੁਲਾ ਲੈਂਦਾ, ਠੀਕ ਆ। ਪਰ ਜੇ ਕੋਈ ਆਪਾਂ ਕਹਿੰਦੇ ਪੈਸੇ ਨਾਲ ਕੋਈ ਬੁਲਾਉਣਾ ਚਲਾਉਣਾ ਛੱਡ ਦਿੰਦਾ, ਨਹੀਂ, ਠੀਕ ਆ। ਜਿਹਦੇ ਕੋਲੇ ਵੱਧ ਪੈਸਾ ਉਹ ਤਾਂ ਸਮਝਦੀ ਵੱਧ ਬੁਲਾਊ ਚਲਾਊ, ਕਿਉਂਕਿ ਉਹਨੂੰ ਐਂ ਹੁੰਦਾ ਵੀ ਯਾਰ ਮੈਨੂੰ ਕਦੋਂ ਕਿਤੇ ਵੀ ਮੈਂ ਆਹ ਬੰਦੇ ਤੋਂ ਵੀ ਆਹ ਕੰਮ ਲੈਣਾ, ਕਿਉਂਕਿ ਉਹ ਥੋੜ੍ਹਾ ਜਿਹਾ ਮਾਸਟਰ ਮਾਈਂਡ ਬੰਦਾ ਹੋ ਜਾਂਦਾ ਵੀ ਇਹ ਤੋਂ ਮੈਂ ਆਹ ਕੰਮ ਲੈਣਾ ਹੋਊ ਤਾਂ, ਠੀਕ ਆ, ਮੈਂ ਇਹਨੂੰ ਬੁਲਾਵਾਂ, ਕਦੇ ਲੋੜ ਪੈ ਜਾਂਦੀ। ਦੂਜੇ ਬੰਦੇ ਨਾਲ ਹੁੰਦਾ ਯਾਰ ਵੀ ਚੱਲ ਕੋਈ ਗੱਲ ਨਹੀਂ, ਜੇ ਸੰਗਾਲੂ ਹੋਵੇ ਜਾਂ ਕੋਈ ਕੋਈ ਨਾਲ ਲੜ ਲੜਾਈ ਹੁੰਦੀ, ਅਗਲਾ ਕਹਿੰਦਾ ਇਹਨੇ ਤਾਂ ਆਪਣੇ ਨਾਲ ਐਂ ਕੀਤਾ ਯਾਰ, ਉਹ ਬੰਦਾ ਦਿਲ 'ਚ ਰੱਖਦਾ, ਉਹ ਘੱਟ ਬੁਲਾਉਂਦਾ ਹੁੰਦਾ, ਠੀਕ ਆ। ਤਾਂ ਵੀਡੀਓ ਹੋਈ ਜਾਂਦੀ ਹੈ ਲੰਮੀ, ਤੇ ਵੀਡੀਓ ਨਾਲ ਜੁੜੇ ਰਹੋ। ਗੱਲਾਂ ਜੋ ਜੋ ਤੁਹਾਡੇ ਨਾਲ ਕਰਨੀਆਂ ਨੇ ਅੱਜ ਆਪਾਂ ਪੈਸੇ ਬਾਰੇ ਕਰਾਂਗੇ, ਤੇ ਵੀਡੀਓ ਨਾਲ ਅੱਗੇ ਜੁੜਦੇ ਹਾਂ। ਤੇ ਆਪਾਂ ਪਹੁੰਚ ਗਏ ਸੀਗੇ ਖੇਤ, ਆਹ ਖੜ੍ਹਾ ਆਪਣਾ ਸਾਈਕਲ ਤੇ ਇਹ ਆਪਣੀ ਲਸਣ। ਦੋ ਵਾਰੀ ਇਹਨੂੰ ਗੁੱਡ ਗਡਾਈ ਹੋ ਗਈ, ਕੇਰਾਂ ਲੇਬਰ ਨੇ ਗੁੱਡਤੀ ਤੇ ਕੇਰਾਂ ਆਪ ਗੁੱਡਤੀ ਸੀ। ਹੁਣ ਕੱਲ੍ਹ ਪਰਸੋਂ ਪਾਣੀ ਲਾਇਆ, ਗਰੋਥ ਇਹਦੀ ਚੰਗੀ ਆ। ਤੇ ਜਿਵੇਂ ਆਪਾਂ ਪੈਸੇ ਬਾਰੇ ਗੱਲਬਾਤ ਕਰਦੇ ਸੀ ਯਾਰ, ਹਨਾ, ਇਹ ਚੀਜ਼ਾਂ ਦੇਖਿਆ ਕਰੋ ਤੁਸੀਂ। ਰਿਸ਼ਤੇ ਨੇ, ਰਿਸ਼ਤੇ ਯਾਰ ਬਹੁਤ ਬਣਦੇ ਨੇ, ਠੀਕ ਆ, ਪਰ ਹਰ ਇੱਕ ਥਾਂ ਪੈਸਾ ਮੈਟਰ ਨਹੀਂ ਕਰਨਾ ਚਾਹੀਦਾ। ਜਿਹੜੇ ਜਿਹੜੇ ਵਾਸਤੇ ਹੁਣ ਵੀ ਪੈਸਾ ਮੈਟਰ ਆ, ਆਪਦੇ ਭੈਣ ਭਰਾਵਾਂ ਨਾਲ, ਯਾਰਾਂ ਦੋਸਤਾਂ ਨਾਲੋਂ ਪੈਸੇ ਪਿੱਛੇ ਟੁੱਟਦੇ ਆ, ਠੀਕ ਆ। ਪੈਸਾ ਯਾਰ ਤੁਹਾਨੂੰ ਵੀ ਪਤਾ ਪੈਸਾ ਨਾਲ ਨਹੀਂ ਜਾਂਦਾ ਹੁੰਦਾ ਕਿਸੇ ਵਕਤ ਵੀ, ਠੀਕ ਆ। ਕੁਝ ਵਕਤ ਦੀ ਚਮਕ ਦਮਕ ਪੈਸਾ ਦਿੰਦਾ, ਪਰ ਇੰਨਾ ਕੁ ਹੋਵੇ ਵੀ ਤੁਹਾਡੇ ਕੋਲੇ ਥੋੜ੍ਹੀ ਜਿਹੀ ਸੇਵਿੰਗ ਹੋਵੇ, ਤੁਹਾਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਚਾਹੋ। ਉਹਦੇ ਵਾਸਤੇ ਵੀ ਤੁਸੀਂ ਕੰਮ ਕਰੋ, ਕੰਮ ਕਰੋ ਇੱਕ ਨੰਬਰ ਦਾ, ਆਪਦੀ ਖੇਤੀ ਜਾਂ ਕੋਈ ਬਿਜ਼ਨਸ, ਠੀਕ ਆ। ਪਰ ਦੋ ਨੰਬਰ ਦਾ ਤਾਂ ਪੈਸਾ ਤੁਸੀਂ ਕਮਾ ਕੇ ਧਰ ਲਓਗੇ, ਉਹ ਤਾਂ ਤੁਹਾਡੇ ਫਿਰ ਬਿਮਾਰੀ ਠਮਾਰੀ 'ਚ ਜਾਂ ਮਾੜੇ ਟਾਈਮ 'ਚ ਵੀ ਉਹਨੇ ਕੰਮ ਨਹੀਂ ਆਉਣਾ, ਕਿਉਂਕਿ ਕਿਤੇ ਨਾ ਕਿਤੇ ਰੱਬ ਤਾਂ ਹੈਗਾ ਹੀ ਆ।
ਠੀਕ ਆ। ਪਰ ਇਹ ਚੀਜ਼ ਨਾ ਹੋਵੇ ਵੀ ਮਾੜੇ ਜਿਹੇ ਪੈਸੇ ਪਿੱਛੇ, ਠੀਕ ਆ, ਤੁਸੀਂ ਯਾਰ ਦੋਸਤ ਨਾਲ, ਰਿਸ਼ਤੇਦਾਰਾਂ ਨਾਲ ਜਾਂ ਆਪਣੇ ਨਾਲ ਟੁੱਟ ਜਾਓ, ਠੀਕ ਆ। ਆਪਣਾ ਇਹ ਸੁਭਾਅ ਆ, ਉਹ ਕਹਿੰਦੇ ਹੁੰਦੇ ਆਪਦੇ ਮੂੰਹੋਂ ਮਿੱਠਾ, ਮੂੰਹੋਂ ਮੀਆਂ ਮਿੱਠੂ ਨਹੀਂ ਬਣੀਦਾ, ਠੀਕ ਆ। ਆਪਣੇ ਨਾਲ ਆਪਣੇ ਆਪਣਾ ਦਿਲ ਹੀ ਇਹੋ ਜਿਹਾ ਇੱਕ। ਪਹਿਲੀ ਗੱਲ ਤਾਂ ਮੈਨੂੰ ਇੱਕ ਮੇਰੇ ਟੀਚਰ ਨੇ ਵੀ ਗੱਲ ਕਹੀ ਸੀ, ਠੀਕ ਆ, ਤੇਰਾ ਕਹਿੰਦੀ ਇਹ ਨੈਗੇਟਿਵ ਪੁਆਇੰਟ ਆ ਸਰਨ। ਮੈਂ ਸਪੀਕਿੰਗ ਕਰਦਾ ਹੁੰਦਾ ਸੀ ਅਤੇ ਸਿੰਪਲ ਮੈਡਮ ਨੇ ਮੈਨੂੰ ਇਹ ਗੱਲ ਕਹੀ ਸੀ, ਕਹਿੰਦੀ ਸ਼ਰਨ ਤੇਰਾ ਨੈਗੇਟਿਵ ਪੁਆਇੰਟ ਆ, ਤੂੰ ਹਰ ਇੱਕ ਨਾਲ ਖੁੱਲ੍ਹ ਜਾਂਦਾ, ਠੀਕ ਆ। ਪਰ ਉਹ ਸੁਭਾਅ ਹੁੰਦਾ ਕਿਸੇ ਦਾ, ਬੰਦਾ ਹਰ ਇੱਕ ਨਾਲ ਗੱਲਾਂ ਸ਼ੇਅਰ ਕਰ ਲੈਂਦਾ ਹੁੰਦਾ, ਠੀਕ ਆ। ਅਤੇ ਮੇਰਾ ਉਹ ਸੁਭਾਅ, ਮੈਂ ਜੇ ਕੋਈ ਯਾਰ ਦੋਸਤ ਆ ਉਹਦੇ ਨਾਲ ਵੀ ਆਪਾਂ ਦਿਲੋਂ ਕਰਦੇ ਹਾਂ, ਜਿਹਦਾ ਨਹੀਂ ਕਰਦੇ ਨਹੀਂ ਕਰਦੇ। ਜਿਹੜਾ ਕੋਈ ਯਾਰ ਦੋਸਤ ਆ, ਰਿਸ਼ਤੇਦਾਰ ਆ, ਬੈਸਟ ਫਰੈਂਡ ਆ, ਠੀਕ ਆ, ਉਹਨਾਂ ਦਾ ਆਪਾਂ ਦਿਲੋਂ ਕਰਦੇ ਹਾਂ। ਸਾਰੇ ਰਿਸ਼ਤੇਦਾਰਾਂ ਦੀ ਆਪਾਂ ਦਿਲੋਂ ਕਰਦੇ ਹਾਂ, ਕੋਈ ਨਹੀਂ ਕਰਦਾ ਉਹ ਗੱਲ ਵੱਖਰੀ ਆ, ਠੀਕ ਆ। ਅਤੇ ਆਪ ਮੈਨੂੰ ਗੁੱਸਾ ਵੀ ਬਹੁਤ ਆਉਂਦਾ ਨਾ ਜੇ ਕੋਈ ਗਲਤ ਕਰਦਾ ਜਾਂ ਫੋਨ ਨਹੀਂ ਚੱਕਦਾ ਜਾਂ ਕੁਛ, ਠੀਕ ਆ, ਬੁਲਾਉਂਦਾ ਚਲਾਉਂਦਾ ਘੱਟ ਆ ਜਾਂ ਇਗਨੋਰ ਕਰਦਾ, ਮੈਨੂੰ ਤੇ ਗੁੱਸਾ ਬਹੁਤ ਆਉਂਦਾ, ਫਿਰ ਮੈਂ ਉਹਨੂੰ ਛੱਡ ਦਿੰਦਾ ਹੁੰਦਾ। ਮੈਂ ਉਹ ਬੰਦੇ ਨਾਲ ਘੱਟ ਬੋਲਣਾ ਚ ਮੈਂ ਹਾਂ ਇਹ ਨਹੀਂ ਹੈਗਾ ਮੈਨੂੰ ਬੁਲਾਉਂਦਾ ਨਹੀਂ, ਮੈਂ ਉਹਦੇ ਨਾਲ ਘੱਟ ਕਰ ਦਿੰਦਾ ਹੁੰਦਾ ਬੋਲਣਾ ਚਾਲਣਾ। ਇਹਨੂੰ ਨੈਗੇਟਿਵ ਮੰਨੋ, ਮੇਰੀ ਚੰਗਿਆਈ ਮੰਨੋ ਜਾਂ ਮੇਰਾ ਮਾੜਾਪਣ ਮੰਨੋ, ਕਿਉਂਕਿ ਜਦੋਂ ਯਾਰ ਤੁਹਾਨੂੰ ਯਾਰ ਬੰਦਾ ਇਗਨੋਰ ਕਰਦਾ, ਫਿਰ ਆਪਾਂ ਵੀ ਕਿਸੇ ਤੋਂ ਕੀ ਲੈਣਾ ਹੁੰਦਾ ਨਾ, ਕਿਸੇ ਨੂੰ ਕੋਈ ਨਹੀਂ ਦਿੰਦਾ, ਠੀਕ ਹੈ। ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰੀਏ, ਜੇ ਤੁਹਾਡੇ ਤੋਂ ਕੋਈ ਮਾੜਾ ਵਕਤ ਆਊ, ਅੱਧੇ ਰਿਸ਼ਤੇਦਾਰ ਅੱਧੇ ਯਾਰ ਦੋਸਤ ਤੁਹਾਡੇ ਨਾਲ ਵਰਤਣੋਂ ਹਟ ਜਾਣਗੇ। ਪਰ ਮੈਨੂੰ ਰੱਬ ਨੇ ਮਾੜੇ ਬੰਦੇ ਵੀ ਮਿਲੇ ਆ, ਪੰਜ ਸੱਤ ਮਾੜੇ ਬੰਦੇ ਵੀ ਮਿਲੇ, ਉਹਨਾਂ ਦਾ ਆਪਾਂ ਉੱਥੇ ਹੀ ਛੱਡ ਦਿੱਤਾ ਉਹਨਾਂ ਨੂੰ, ਠੀਕ ਆ। ਦੋਸਤ ਆਪਾਂ ਨੂੰ ਬਹੁਤ ਵਿੱਚ ਚੰਗੇ ਮਿਲੇ ਆ, ਠੀਕ ਹੈ, ਜਿਹੜੇ ਜੇ ਆਪਾਂ ਨੂੰ ਫੋਨ ਕਰਨ, ਛੇ ਮਹੀਨਿਆਂ ਬਾਅਦ ਫੋਨ ਕਰਨ ਤਾਂ ਸਾਰਾ ਕੁਛ ਪੁੱਛਦੇ ਆ, ਠੀਕ ਆ। ਜਿਵੇਂ ਹੁਣ ਕੱਲ੍ਹ ਬਾਈ ਦੀ ਡੈਥ ਹੋ ਗਈ ਸੀ, ਮਾਮੇ ਕੇ ਪ੍ਰਾਹੁਣੇ ਦੀ ਡੈਥ ਹੋ ਗਈ ਸੀ ਪਹਿਲਾਂ ਭੈਣ ਦੀ, ਠੀਕ ਆ। ਤਾਂ ਜਿਹੜੇ ਯਾਰ ਦੋਸਤ ਮੰਨ ਲਾ ਚਲੋ ਨਹੀਂ ਵੀ ਟਾਈਮ ਹੁੰਦਾ ਬੰਦੇ ਕੋਲ, ਠੀਕ ਆ, ਆਪਾਂ ਨੂੰ ਫੋਨ ਕੀਤਾ, ਮੈਸੇਜ ਕੀਤੇ ਵੀ ਬਈ ਕੀ ਗੱਲ ਹੋ ਗਈ ਹੈ ਨਾ, ਬਸ ਇੰਨਾ ਹੀ ਵੱਧ ਹੁੰਦਾ ਯਾਰ, ਬੰਦੇ ਨੂੰ ਸਹਾਰਾ ਹੁੰਦਾ ਹੈ ਨਾ। ਪਹਿਲਾਂ ਵੀ ਆਪਣੇ 'ਤੇ ਥੋੜ੍ਹਾ ਜਿਹਾ ਇੱਕ ਕੇਸ ਚੱਲੀ ਜਾਂਦਾ ਜੋ ਕਿ ਬਹੁਤ ਜ਼ਿਆਦਾ ਨਜਾਇਜ਼ ਆ, ਤਾਂ ਉਹਦੇ ਵਿੱਚ ਵੀ ਯਾਰ ਦੋਸਤ ਸੌ ਸੌ ਡੇਢ ਡੇਢ ਸੌ ਕਿਲੋਮੀਟਰ ਤੋਂ, ਜਿਹਨੂੰ ਜਿਵੇਂ ਪਤਾ ਲੱਗਦਾ ਸੀ, ਭੱਜ ਕੇ ਆ ਕੇ ਆਪਣੇ ਨਾਲ ਗੱਲਬਾਤ, ਆਪਾਂ ਨੂੰ ਹੌਸਲਾ ਦੇ ਕੇ ਗਏ ਸੀ। ਪਰ ਟੈਨਸ਼ਨ ਕੇਰਾਂ ਹੁੰਦੀ ਆ, ਫਿਰ ਆਪਾਂ ਛੋੜ ਛੱਡ ਦਿੱਤੀਆਂ ਇਹ ਗੱਲਾਂ ਵੀ ਚਲੋ ਯਾਰ ਕੋਈ ਰੱਬ ਨੂੰ ਜੋ ਮਨਜ਼ੂਰ ਹੋਇਆ ਉਹ ਹੋ ਜਾਊਗਾ ਨਾ, ਟੈਨਸ਼ਨ ਲੈ ਕੇ ਵੀ ਕੀ ਬਣਨਾ। ਪਰ ਉਹ ਚੀਜ਼ ਆਪਣੇ 'ਤੇ ਨਜਾਇਜ਼ ਪਈ ਵੀ ਆ, ਠੀਕ ਆ, ਉਹਦੇ 'ਚ ਆਪਣਾ ਇੱਕ ਵੀ ਪਰਸੈਂਟ ਕਸੂਰ ਨਹੀਂ ਹੈਗਾ। ਪਰ ਉੱਥੋਂ ਵੀ ਮੈਨੂੰ ਉਹ ਕੇਸ ਨੇ ਵੀ ਮੈਨੂੰ ਬਹੁਤ ਇਹ ਚੀਜ਼ਾਂ ਸਿਖਾਈਆਂ ਵੀ ਯਾਰ ਜਿਹੜੇ ਬੰਦੇ ਦਾ ਕਸੂਰ ਆ, ਠੀਕ ਆ, ਕਿੱਥੇ ਉਹ ਬੰਦਾ ਆਪਾਂ ਨੂੰ ਘਰੇ ਆ ਕੇ ਐਂ ਕਹਿੰਦੇ ਵੀ ਯਾਰ ਸਾਡਾ ਕਸੂਰ ਸੀਗਾ, ਸਾਡੀ ਵਜ੍ਹਾ ਨਾਲ ਤੁਸੀਂ ਫਸੇ ਹੋ ਅਤੇ ਅਸੀਂ ਤੁਹਾਡੇ ਨਾਲ ਹੈ ਨਾ। ਪਰ ਉਹ ਬੰਦਿਆਂ ਨੇ ਨਾਂ ਨੂੰ ਕਢਾਉਣ ਦੀ ਕੋਸ਼ਿਸ਼ਾਂ ਕੀਤੀਆਂ ਵੀ ਆਪਾਂ ਕੀ ਲੈਣਾ ਹੈ ਨਾ, ਕਦੇ ਉਹ ਬੰਦੇ ਨੇ ਆ ਕੇ ਪੁੱਛਿਆ ਵੀ ਨਹੀਂ, ਠੀਕ ਆ। ਪਿੰਡ 'ਚੋਂ ਵੀ ਬਹੁਤ ਯਾਰ ਦੋਸਤ ਆ ਜਿਹੜਾ ਨੇ ਪੁੱਛਿਆ ਅਤੇ ਬਹੁਤ ਨੇ ਨਹੀਂ ਵੀ ਪੁੱਛਿਆ, ਠੀਕ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਸ਼ਰੀਕ ਹੁੰਦੇ ਆ ਜਾਂ ਜੋ ਵੀ ਕਹਿੰਦੇ ਆ, ਕਿਉਂਕਿ ਇਹ ਇਹ ਪੁਰਾਣੇ ਬਜ਼ੁਰਗਾਂ ਨੇ ਐਵੇਂ ਨਹੀਂ ਸ਼ਰੀਕ ਕਿਹਾ ਹੈ ਨਾ।
ਇਹ ਹੁੰਦੇ ਆ, ਰੀਅਲਟੀ 'ਚ ਹੁੰਦੇ ਆ, ਠੀਕ ਆ। ਵੀ ਪੁੱਛਣ ਨਾਲ ਯਾਰ ਬੰਦੇ ਨੂੰ ਕਿਹੜਾ ਸੋਥੋਂ ਕੋਈ ਲੈ ਲੂ, ਹਨਾ। ਜੇ ਕੋਈ ਤੁਹਾਨੂੰ ਕੁਛ ਲਊਗਾ ਸੋਥੋਂ ਤਾਂ ਉਹਨੂੰ ਦੇ ਕੇ ਖਹਿੜਾ ਛੁੱਟੂਗਾ। ਤੁਹਾਡਾ ਉਧਾਰ ਚੁਕਾਏ ਬਿਨਾਂ ਤਾਂ ਕਿਸੇ ਦੇ ਖੜਾ ਨਹੀਂ। ਕੁਛ ਵੀ ਰਿਸ਼ਤੇਦਾਰ ਵੀ ਕੁਛ ਇੱਦਾਂ ਦੇ ਆ, ਕੇਰਾਂ ਕੇਰਾਂ ਪੁੱਛ ਲੈਂਦੇ ਆ ਵੀ ਕੀ ਹੋਇਆ, ਹਨਾ, ਮਾੜਾ ਹੋਇਆ, ਐਂ ਹੋਇਆ, ਠੀਕ ਆ। ਆਪਾਂ ਕਿਸੇ ਨੂੰ ਭੰਡਦੇ ਨਹੀਂ ਯਾਰ, ਕੋਈ ਆਪਾਂ ਐਡੇ ਵੱਡੇ ਬੰਦੇ ਨਹੀਂ ਹੋਏ ਵੀ ਆਪਾਂ ਨੂੰ ਕਿਸੇ ਨੂੰ ਭੰਡ ਕੇ ਜਾਂ YouTube 'ਤੇ ਭੰਡ ਕੇ ਆਪਾਂ ਕੁਛ ਨਾਮ ਹੀ ਖੱਟਣੀ ਹੈ। ਪਰ ਇਹ ਮੈਂ ਦਿਲ ਦੀਆਂ ਗੱਲਾਂ ਨਵੇਂ ਬੰਦਿਆਂ ਨੂੰ ਇਹ ਦੱਸਣੀਆਂ ਚਾਹੁੰਦਾ ਵੀ ਆਹ ਚੀਜ਼ਾਂ ਹੁੰਦੀਆਂ ਨੇ। ਕੁਛ ਬੰਦੇ ਇਹੋ ਜਿਹੇ ਜਿਹੜੇ ਅੱਜ ਵੀ ਆਪਾਂ ਨੂੰ ਦਸ ਦਿਨਾਂ ਬਾਅਦ ਆਪਾਂ ਉਹਨਾਂ ਦਾ ਕਦੇ ਨਹੀਂ ਦੇਣ ਦੇ ਸਕਦੇ, ਚਾਹੇ ਆਪਾਂ ਨੂੰ ਕਦੇ ਉਹ ਚੀਜ਼ ਆਪਣੇ ਨਾਲ ਗਲਤ ਵੀ ਕਰ ਜਾਣ ਉਹ ਇਨਸਾਨ, ਠੀਕ ਆ। ਆਪਾਂ ਇੱਥੇ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਉਹਨਾਂ ਨੂੰ ਵੀ ਪਤਾ ਵੀ ਸਾਡੀ ਗੱਲ ਹੋ ਰਹੀ ਹੈ। ਉਹਨਾਂ ਨੂੰ ਆਪਾਂ ਨੂੰ ਹਫ਼ਤੇ ਦਸ ਦਿਨਾਂ ਬਾਅਦ ਪੁੱਛਣਾ ਹੀ ਪੁੱਛਣਾ ਵੀ ਕੀ ਬਣਿਆ, ਵੀ ਟੈਨਸ਼ਨ ਨਾ ਲਓ, ਹਨਾ, ਵੀ ਮੈਂ ਇੱਥੇ ਗੱਲ ਕੀਤੀ ਸੀ, ਮੈਂ ਇੱਥੇ ਗੱਲ ਕੀਤੀ ਸੀ ਨਾ। ਇਹ ਚੀਜ਼ਾਂ ਬੰਦੇ ਨੂੰ ਇਮੋਸ਼ਨਲ ਵੀ ਕਰਦੀਆਂ ਵਾ ਯਾਰ, ਕਿੱਥੋਂ ਕਿਹੜਾ ਬੰਦਾ ਯਾਰ ਆਪਣੀ ਕਿੰਨੀ ਸਹਾਇਤਾ ਕਰ ਰਿਹਾ, ਠੀਕ ਆ। ਉਹ ਕੀ ਕਿਸ ਦੇ ਕਾਬਲ ਹੁੰਦਾ, ਉਹ ਕਿੰਨੀ ਰਿਸਪੈਕਟ ਦੇ ਕਾਬਲ ਹੁੰਦਾ ਨਾ, ਜਾਂ ਉਹਨੂੰ ਇੰਨੀ ਕੀ ਲੋੜ ਹੁੰਦੀ ਹੈ। ਪਰ ਇਹ ਇਹ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਕਿਉਂਕਿ ਜਿਹੜੇ ਬੰਦੇ ਨੇ ਮਾੜਾ ਚੰਗਾ ਟਾਈਮ ਦੇਖਿਆ ਹੋਵੇ ਨਾ, ਉਹ ਆਪ ਹੀ ਜੁੜਦਾ। ਉਹ ਜੁੜਦਾ ਹੁੰਦਾ ਤੁਹਾਡੀ ਚੰਗਿਆਈ ਦੇਖ ਕੇ, ਉਹਨੂੰ ਪਤਾ ਹੁੰਦਾ ਵੀ ਯਾਰ ਇਹ ਬੰਦਾ ਇੱਥੇ ਗਲਤ ਨਹੀਂ ਹੈਗਾ ਨਾ, ਠੀਕ ਹੈ, ਇਹ ਬੰਦੇ ਦਾ ਦਿਲ ਸਾਫ਼ ਆ, ਉਹ ਤੁਹਾਡੇ ਨਾਲ ਤਾਂ ਜੁੜਦਾ ਹੁੰਦਾ। ਅਤੇ ਉਹ ਤੁਹਾਡੇ ਨਾਲ ਜਦੋਂ ਜੁੜ ਜੇ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਰਹਿੰਦਾ ਹੁੰਦਾ, ਅਤੇ ਉਹ ਕਿਤੇ ਤੁਹਾਡੇ ਨਾਲ ਗੁੱਸੇ ਵੀ ਹੁੰਦਾ, ਉਹਨੂੰ ਮਨਾ ਲੈਣਾ ਚਾਹੀਦਾ ਨਾ, ਚਾਹੇ ਤੁਹਾਡੀ ਉਹਦੀ ਉਹਦੀ ਗਲਤੀ ਹੋਵੇ, ਚਾਹੇ ਤੁਹਾਡੀ ਗਲਤੀ। ਪਰ ਕੁਛ ਬੰਦਿਆਂ ਨੂੰ ਘਮੰਡ ਹੁੰਦਾ, ਮੈਂ ਮੈਨੂੰ ਉਹਨਾਂ 'ਤੇ ਬਹੁਤ ਗੁੱਸਾ ਚੜ੍ਹਦਾ ਜਿਹੜੇ ਬੰਦੇ ਨੂੰ ਘਮੰਡ ਹੁੰਦਾ ਵੀ ਅਸੀਂ ਆ ਵੀ ਇਹਨਾਂ 'ਤੇ ਤਾਂ ਆਹ ਕੰਮ ਹੋ ਗਿਆ, ਜਾਂ ਕੋਈ ਹੈ, ਚਲੋ ਤੁਸੀਂ ਲਾ ਲਓ, ਕੋਈ ਹੋਰ ਲਾ ਲਓ, ਵੀ ਇਹ ਤਾਂ ਐਂ ਨਹੀਂ, ਇਹਨਾਂ ਕੋਲ ਆਹ ਨਹੀਂ, ਹੈ ਨਾ, ਠੀਕ ਆ। ਰੱਬ ਦਾ ਹੀ ਪਤਾ ਯਾਰ ਕਦੋਂ ਬੰਦੇ ਨੂੰ ਅਰਸ਼ ਤੋਂ ਫਰਸ਼ 'ਤੇ ਅਤੇ ਫਰਸ਼ ਤੋਂ ਅਰਸ਼ 'ਤੇ ਲੈ ਜੇ, ਠੀਕ ਆ। ਹੁਣ ਤੁਸੀਂ ਕਹੋਗੇ ਗੱਲਾਂ ਬਹੁਤ ਵੱਡੀਆਂ ਹੋ ਰਹੀਆਂ, ਗੱਲਾਂ ਬਹੁਤ ਵੱਡੀਆਂ ਨੇ, ਜ਼ਿੰਦਗੀ ਦੀਆਂ ਸੱਚਾਈਆਂ ਨੇ, ਹੈ ਨਾ, ਠੀਕ ਆ। ਮੇਰੇ ਦਿਮਾਗ 'ਚ ਜਦੋਂ ਵੀ ਗੱਲ ਆਉਂਦੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ, ਠੀਕ ਆ। ਹੁਣ ਤੁਹਾਡੀ ਮਰਜ਼ੀ ਹੁੰਦੀ ਉਹ ਚੀਜ਼ਾਂ ਨੂੰ ਨੈਗੇਟਿਵ ਕਮੈਂਟ ਦਿਓ ਜਾਂ ਪੋਜ਼ੀਟਿਵ ਕਮੈਂਟ ਦਿਓ। ਤਾਂ ਉਹ ਬੰਦੇ ਦਾ ਮੈਨੂੰ ਬਹੁਤ ਗੁੱਸਾ ਆਉਂਦਾ ਜਿਹੜਾ ਨੇ ਇੱਕ ਇੱਕ ਵਾਰੀ ਆ ਕੇ ਪੁੱਛਿਆ ਵੀ ਐਂ ਬਾਈ ਤੇਰੇ ਨਾਲ ਆ, ਐਂ ਕਰ ਲੈ ਤੂੰ, ਰਾਇਆਂ ਦਿੱਤੀਆਂ ਯਾਰ, ਕਹਿੰਦੇ ਹੁੰਦੇ ਨਾ ਰਾਇਆਂ ਦੇ ਨਾਲ ਬਹੁਤ ਮਿਲ ਜਾਂਦੇ, ਪਰ ਹੈਲਪ ਕਰਨ ਵਾਲੇ ਬਹੁਤ ਘੱਟ ਮਿਲਦੇ ਆ, ਠੀਕ ਆ। ਇਹ ਟੋਪਿਕਾਂ 'ਤੇ ਕਦੇ ਵੀ ਆਪਾਂ ਕਦੋਂ ਵੀ ਇਹ ਚੀਜ਼ 'ਤੇ ਆਪਾਂ ਗੱਲ ਕਰਨ ਨੂੰ ਤਿਆਰ ਆ, ਹਨਾ, ਵੀ ਮਾੜੇ ਟਾਈਮ 'ਚ ਤੁਹਾਡਾ ਕੋਈ ਕੁਝ ਪਰਸੈਂਟ ਲੋਕ ਸਾਥ ਦੇਣਗੇ, ਅਤੇ ਤੁਹਾਡੇ 'ਤੇ ਚੰਗਾ ਟਾਈਮ ਹੋਊਗਾ ਤੁਹਾਡੇ ਭੱਜ ਭੱਜ ਆਉਣਗੇ। ਉਹਦੇ ਵਾਂਗੂ ਗਮੀ 'ਚ ਬਹੁਤ ਘੱਟ ਆਉਂਦੇ ਆ ਅਤੇ ਖੁਸ਼ੀ 'ਚ ਆਉਂਦੇ ਆ, ਤਾਂ ਉਦੋਂ ਮੇਰੇ ਮੇਰੇ ਬਣਨਗੇ, ਐਂ ਬਣਨਗੇ, ਵੱਡੇ ਬਣਨਗੇ। ਅਤੇ ਬਾਕੀ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਹਨਾ, ਠੀਕ ਆ। ਜੋ ਵੀ ਆ ਤੁਹਾਡੇ ਦਿਲ 'ਚ, ਠੀਕ ਆ, ਉਹ ਨਾ ਤੁਸੀਂ ਦੇਖਿਆ ਕਰੋ, ਆਪਦੇ ਅੰਦਰ ਆਪ ਝਾਕ ਝਾਤ ਮਾਰਿਆ ਕਰੋ ਵੀ ਜੋ ਵੀ ਤੁਸੀਂ ਲਾਈਫ ਜਿਉਂ ਰਹੇ ਹੋ ਜਾਂ ਜੋ ਕਿਸੇ ਨਾਲ ਵਰਤ ਰਹੇ ਹੋ ਜਾਂ ਕਿਸੇ ਨਾਲ ਕਰ ਰਹੇ ਹੋ, ਤੁਹਾਡਾ ਦਿਲ ਉਹ ਚੀਜ਼ ਦੀ ਸੋ ਤੁਸੀਂ ਸੈਟਿਸਫੈਕਸ ਹੈ ਸੈਟਿਸਫਾਈ ਹੈਗੇ ਹੋ ਇਸ ਚੀਜ਼ 'ਤੇ ਵੀ ਮੈਂ ਆਹ ਕਰ ਰਿਹਾ ਜਾਂ ਆਹ ਮੈਂ ਜਿਵੇਂ ਜਿਵੇਂ ਸ਼ੋਅ ਆਫ ਕਰਦੇ ਵਿੱਚ ਬੰਦੇ ਚੰਗੇ ਹੋਣ ਦੇ ਸਟੇਟਸ ਲਾਉਂਦੇ ਆ ਨਾ, ਮੈਂ ਨਹੀਂ ਕਹਿੰਦਾ ਵੀ ਯਾਰ ਨਹੀਂ ਲਾਉਣੇ ਚਾਹੀਦੇ, ਠੀਕ ਆ।
ਪਰ ਉਹ ਇੱਕ ਵਾਰੀ ਕੁਝ ਵੀ ਲਿਖਣ ਤੋਂ ਪਹਿਲਾਂ ਜਾਂ ਸਟੇਟਸ ਲਾਉਣ ਤੋਂ, ਕਿਉਂਕਿ ਅੱਜ ਕੱਲ੍ਹ ਸਟੇਟਸ ਮੈਟਰ ਕਰਦੇ ਆ ਕੋਈ, ਕਿਉਂਕਿ ਅਗਲਾ ਹੁਣ ਮੰਨ ਲਓ ਹੁਣ ਤੇ ਤੁਹਾਡਾ ਸਟੇਟਸ ਦੇਖਦਾ, ਦੁਖੀ ਹੋ ਸੁਖੀ ਹੋ, ਤੁਹਾਨੂੰ ਫੋਨ 'ਤੇ ਅਗਲਾ ਪੁੱਛਦਾ, ਫੇਰ ਹੀ ਪਤਾ ਲੱਗਦਾ ਨਾ। ਕਿਉਂਕਿ ਅੱਗੇ ਜਿਹੇ ਲੋਕ ਕੋਲੇ ਸਾਧਨ ਨਹੀਂ ਸੀਗੇ, ਲੋਕ ਦੂਰ ਰਹਿੰਦੇ ਸੀ, ਪਰ ਉਹ ਰਿਸ਼ਤੇਦਾਰਾਂ ਦਾ ਸਰੀਰ ਟੱਚ 'ਚ ਰਹਿੰਦੇ ਸੀ ਵੀ ਫਲਾਨਿਆਂ ਖੈਰ ਸੁੱਖ ਆ ਤਾਂ ਖੈਰ ਸੁੱਖ। ਹੁਣ ਖੈਰ ਸੁੱਖਾਂ ਵੀ ਫੋਨ 'ਤੇ ਸਟੇਟਸਾਂ ਤੋਂ ਪਤਾ ਲੱਗਣ ਲੱਗ ਗਿਆ। ਹੁਣ ਤੁਸੀਂ ਝਾਤ ਮਾਰਿਆ ਕਰੋ ਵੀ ਇਹ ਚੀਜ਼ਾਂ ਸਹੀ ਨੇ, ਤੁਸੀਂ ਸੈਟਿਸਫਾਈ ਹੋ? ਜੇ ਤੁਸੀਂ ਸੈਟਿਸਫਾਈ ਹੋ ਤਾਂ ਠੀਕ ਆ, ਤੁਸੀਂ ਇਕੱਲੇ ਰਹਿ ਲਓ, ਹੈ ਨਾ। ਪਰ ਐਵੇਂ ਲਿਖੀ ਜਾਣਾ ਸਾਰਿਆਂ ਦਾ ਕਰਨਾ ਚਾਹੀਦਾ, ਜੇ ਕਰਨਾ ਚਾਹੀਦਾ, ਉਹ ਮਾੜੀ ਜਿਹੀ ਝਾਤ ਮਾਰਿਆ ਕਰਨ ਵੀ ਆਪਾਂ ਕਿਹਦੀ ਕਿਹਦੇ ਨਾਲ ਵਰਤਦੇ ਹਾਂ, ਕਿਹਦੀ ਕਿਹਦੇ ਬਾਰੇ ਸੋਚਦੇ ਹਾਂ, ਠੀਕ ਆ। ਇਕੱਲੇ ਸਿਰਫ ਫਰੈਂਡ ਸਰਕਲ ਨੂੰ ਦਿਖਾਉਣ ਵਾਸਤੇ ਵੀ ਇਹ ਚੰਗਾ, ਇਹ ਵਾਹਿਗੁਰੂ ਵਾਹਿਗੁਰੂ ਲਿਖਦਾ, ਜੇ ਐਨ ਐਨ ਚੱਕ ਕੇ ਉਹ ਫੌਂਟਸ ਬਣੇ ਹੁੰਦੇ ਗੂਗਲ ਤੋਂ, ਐਂ ਕਰਨਾ ਚਾਹੀਦਾ, ਐਂ ਨਹੀਂ ਕਰਨਾ ਚਾਹੀਦਾ, ਉਹ ਲਾ ਕੇ ਤੁਸੀਂ ਸ਼ੋਅ ਅਪ ਤਾਂ ਕਰਦੇ ਹੋ, ਠੀਕ ਆ, ਪਰ ਉਹਨਾਂ ਨੂੰ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਤੁਸੀਂ ਕਿੱਥੇ ਸਟੈਂਡ ਕਰਦੇ ਹੋ। ਤਾਂ ਇਹ ਸ਼ੋਅ ਅਪਾਂ ਤੋਂ ਥੋੜ੍ਹੇ ਜਿਹੇ ਦੂਰ ਰਹੋ, ਠੀਕ ਆ। ਵਾਹਿਗੁਰੂ ਜਪਣਾ ਤੁਹਾਡੇ ਦਿਲ 'ਚ ਹੀ ਆ, ਠੀਕ ਆ। ਵਾਹਿਗੁਰੂ ਦਾ ਸਟੇਟਸ ਲਾ ਦਿਓ, ਚੰਗਾ ਲੱਗਦਾ, ਸੋਹਣਾ ਲੱਗਦਾ, ਕੋਈ ਬਾਣੀ ਲਾ ਦਿਓ, ਸੇਧ ਦੇਣ ਵਾਲੀਆਂ ਚੀਜ਼ਾਂ ਲਾਓ ਯਾਰ ਲੋਕਾਂ ਨੂੰ, ਹੈ ਨਾ। ਸਟੇਟਸਾਂ 'ਚ ਵੀ ਮੈਂ ਖੁਦ ਵੀ ਲਾਉਣਾ, ਪਿਛਲੇ ਕੁਝ ਸਮੇਂ ਤੋਂ ਮੈਂ ਸਿਰਫ ਵਾਹਿਗੁਰੂ ਜੀ ਲਿਖ ਕੇ ਆਪਾਂ ਲਾ ਦਿੰਦੇ ਹੁੰਦੇ ਹਾਂ, ਦਿਲ ਨੂੰ ਸਕੂਨ ਜਿਹਾ ਮਿਲਦਾ, ਰੱਬ ਨੂੰ ਇੰਨੇ ਨਾਲ ਯਾਦ ਕੀਤਾ ਜਾਂਦਾ ਵੀ ਯਾਰ ਆਪਾਂ ਸਟੇਟਸ ਲਾ ਤਾ। ਪਰ ਕੁਝ ਲੋਕ ਕਦੇ ਤਾਂ ਜਮੀ ਥੱਪ ਦੇਣਗੇ ਦਸ ਦਸ ਸਟੇਟਸ ਐਂ ਐਂ ਐਂ, ਠੀਕ ਹੈ। ਪਤਾ ਨਹੀਂ ਕੀ ਉਹਨਾਂ ਦੇ ਕਦੇ ਕਦੇ ਉਹਦੇ ਹੁਣ ਦੌਰਾ ਪੈਂਦਾ ਹੁੰਦਾ ਚੰਗੇ ਬਣਨ ਵਾਲਾ ਤਾਂ। ਪਰ ਜੇ ਉਹਨਾਂ ਦਾ ਦੇਖਿਆ ਜਾਵੇ ਸਿਸਟਮ, ਕਿੰਨਾ ਕੁ ਕਿਸੇ ਨਾਲ ਵਰਤਦੇ ਨੇ ਜਾਂ ਕਿੰਨਾ ਕੁ ਕਿਸੇ ਨੂੰ ਰਿਸਪੈਕਟ ਦਿੰਦੇ ਆ, ਤਾਂ ਉਹ ਚੀਜ਼ਾਂ ਹੋ ਜਾਂਦੀਆਂ। ਤਾਂ ਫਿਰ ਵੀ ਆਪਾਂ ਪੈਸੇ ਦੀ ਗੱਲ ਦੁਬਾਰਾ ਤੋਂ ਉਸ ਟੋਪਿਕ ਵੱਲ ਆਉਂਦੇ ਹਾਂ ਵੀ ਅੱਜ ਦੇ ਟਾਈਮ 'ਚ, ਠੀਕ ਆ, ਚੰਗੇ ਬਣ ਕੇ ਚੰਗੇ ਕੰਮ ਕਰਕੇ ਪੈਸਾ ਬਣਾਉਣਾ ਜ਼ਰੂਰੀ ਆ, ਠੀਕ ਆ। ਹਾਂ, ਤੁਹਾਡੇ ਕੋਲੇ ਪੈਸਾ ਬਣ ਜਾ, ਉਹਦੇ ਨਾਲ ਸ਼ੌਂਕ ਵੀ ਪੂਰੇ ਕਰੋ, ਕਿਉਂਕਿ ਇਹ ਜ਼ਿੰਦਗੀ ਵਾਰ-ਵਾਰ ਨਹੀਂ ਦੇਣੀ। ਪਰ ਜ਼ਮੀਨ ਵੇਚ ਕੇ ਜਾਂ ਕੁਛ ਹੋਰ ਕਰਕੇ ਉਹ ਵੇਚ ਕੇ ਸ਼ੌਂਕ ਪੂਰੇ ਕਰਨ ਦੀ ਕੋਸ਼ਿਸ਼ ਨਾ ਕਰੋ, ਠੀਕ ਆ। ਸ਼ੌਂਕਾਂ ਵਾਸਤੇ ਕੰਮ ਕਰਨਾ, ਕਿਰਤ ਕਰਨੀ, ਠੀਕ ਆ, ਆਪਦੀ ਫੈਮਿਲੀ ਵਾਸਤੇ, ਆਪਦੇ ਪਰਿਵਾਰ ਦੀ ਸੁੱਖ ਖੁਸ਼ੀ ਵਾਸਤੇ, ਸੁੱਖ ਸਹੂਲਤਾਂ ਵਾਸਤੇ, ਠੀਕ ਆ, ਆਪਦੇ ਜੀਵਨ ਪੱਧਰ ਸੁਧਾਰਨ ਵਾਸਤੇ ਪੈਸਾ ਜ਼ਰੂਰੀ ਆ। ਪਰ ਰੱਬ ਦਾ ਨਾਮ ਨਾਲ ਨਾਲ ਜ਼ਰੂਰ ਜਪੋ, ਕਦੇ ਕਿਸੇ ਦਾ ਮਾੜਾ ਨਾ ਸੋਚੋ ਯਾਰ, ਕਦੇ ਕਿਸੇ ਦਾ ਮਾੜਾ ਨਾ ਤੱਕੋ। ਜਿੱਥੇ ਸਟੈਂਡ 'ਤੇ ਤੁਸੀਂ ਖੜ੍ਹੇ ਹੋ, ਠੀਕ ਆ, ਤੁਹਾਡਾ ਨੇਚਰ ਕਦੇ ਵੀ ਬਦਲ ਨਹੀਂ ਸਕਦਾ ਹੁੰਦਾ, ਠੀਕ ਆ। ਪਰ ਪਰ ਇੰਨਾ ਕੁ ਤਾਂ ਤੁਸੀਂ ਹੋਰ ਗਲਤ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਠੀਕ ਆ। ਜੇ ਕੋਈ ਤੁਸੀਂ ਦੋ ਨੰਬਰ ਦਾ ਧੰਦਾ ਕਰ ਰਹੇ ਹੋ, ਠੀਕ ਆ, ਵਿੱਚ ਬੰਦੇ ਨੂੰ ਮੈਂ ਕਹਿ ਵੀ ਦਿੰਦਾ ਹੁੰਦਾ, ਮੇਰੇ ਨਾਲ ਇੱਕ ਦੋ ਬੰਦੇ ਗੁੱਸੇ ਵੀ ਹੋਏ ਆ ਵੀ ਯਾਰ ਐਂ ਪੈਸਾ ਬਾਹਲਾ ਛੇਤੀ ਬਣਦਾ। ਮੈਂ ਐਂ ਮੈਂ ਕਹਿੰਦਾ ਹੁੰਦਾ ਵੀ ਯਾਰ ਇਹ ਪੈਸਾ ਚੰਗੇ ਥਾਂ 'ਤੇ ਲੱਗੂਗਾ, ਠੀਕ ਆ। ਕਿਸੇ ਨੂੰ ਹਰਟ ਕਰਕੇ ਜਾਂ ਕਿਸੇ ਦਾ ਦਿਲ ਦੁਖੀ ਕਰਕੇ, ਠੀਕ ਆ, ਜਾਂ ਕੁਛ ਕਰਕੇ ਉਹ ਪੈਸਾ ਕਿਵੇਂ ਚੰਗੇ ਥਾਂ 'ਤੇ ਲੱਗ ਜੂ ਯਾਰ? ਰੱਬ ਨੇ ਤਾਂ ਸਾਰੀਆਂ ਰੂਹਾਂ ਨੂੰ ਸੇਮ ਬਣਾ ਕੇ ਭੇਜਿਆ ਨਾ।
ਮਾਂ ਪਿਓ ਆਪਦੇ ਸਾਰੇ ਪੁੱਤਾਂ ਧੀਆਂ ਨੂੰ ਪਿਆਰ ਕਰਦਾ, ਤਾਂ ਆਪਾਂ ਸਾਰੇ ਰੱਬ ਦੇ ਪੁੱਤ ਧੀ ਆ, ਠੀਕ ਆ। ਜੇ ਆਪਾਂ ਆਪਦੀ ਖੁਸ਼ੀ ਵਾਸਤੇ ਰੱਬ ਦੇ ਕਿਸੇ ਹੋਰ ਪੁੱਤ ਧੀ ਦਾ ਨੁਕਸਾਨ ਕਰਾਂਗੇ, ਚੋਰੀ ਕਰਾਂਗੇ, ਉਹਦੇ ਪੁੱਤ ਮੁੰਡੇ ਧੀ ਨੂੰ, ਮੰਨ ਲਓ ਪੁੱਤਰ ਧੀ ਨੂੰ ਨਸ਼ੇ 'ਤੇ ਲਾਵਾਂਗੇ ਸਿਰਫ ਆਪਦੀ ਖੁਸ਼ੀ ਵਾਸਤੇ, ਆਪ ਪੈਸਾ ਕਮਾਉਣ ਵਾਸਤੇ, ਤਾਂ ਆਪਣਾ ਚੰਗਾ ਕਿਵੇਂ ਹੋ ਸਕਦਾ? ਤੁਸੀਂ ਆਪ ਹੀ ਸੋਚਿਆ ਕਰੋ, ਠੀਕ ਆ। ਬਾਕੀ ਯਾਰ ਤੁਹਾਡੇ ਮਨ ਨੂੰ ਖੁ- ਖੁਸ਼ੀ ਚਾਹੀਦੀ ਹੈ ਨਾ, ਠੀਕ ਆ। ਆਪਾਂ ਨਹੀਂ ਕਹਿੰਦੇ ਯਾਰ, ਠੀਕ ਆ, ਜੇ ਤੁਹਾਡੇ ਮਨ ਨੂੰ ਇਹ ਚੀਜ਼ਾਂ ਕਰਕੇ ਖੁਸ਼ੀ ਹੁੰਦੀ ਆ ਤਾਂ ਤੁਸੀਂ ਕਰੀ ਚੱਲੋ, ਠੀਕ ਆ। ਆਪਣਾ ਜੋ ਮਾਈਂਡ ਸੈਟ ਆ, ਜੋ ਆਪਣੀ ਸੋਚ ਆ, ਉਹ ਆਪਾਂ ਤੁਹਾਡੇ ਨਾਲ ਅੱਜ ਦੀ ਵੀਡੀਓ 'ਚ ਸ਼ੇਅਰ ਕੀਤੀ ਆ, ਠੀਕ ਆ। ਪਰ ਇੱਕ ਗੱਲ ਮੈਂ ਫੇਰ ਤੋਂ ਕਹਿਣਾ ਚਾਹੁੰਦਾ, ਠੀਕ ਆ, ਪੈਸਾ ਬਣਾ ਲਓ, ਗੱਲ ਵੱਖਰੀ ਆ, ਪਰ ਰਿਸ਼ਤੇ ਬਚਾ ਲਓ ਯਾਰ। ਜੋ ਵੀ ਤੁਹਾਡਾ ਯਾਰੀ ਦੋਸਤੀ ਦਾ, ਭੈਣ ਭਰਾ ਦਾ, ਬਲੱਡ ਰਿਲੇਸ਼ਨ ਦਾ ਜਾਂ ਗੋਡ ਗਿਫਟ ਰਿਸ਼ਤੇ ਨੇ, ਕੁਝ ਗੋਡ ਗਿਫਟ ਰਿਸ਼ਤੇ ਵੀ ਬਹੁਤ ਚੰਗੇ ਬਣ ਜਾਂਦੇ ਨੇ, ਤਾਂ ਉਹਨਾਂ ਨੂੰ ਬਚਾ ਕੇ ਰੱਖੋ, ਠੀਕ ਆ। ਕੋਈ ਚੀਜ਼ ਆ ਸੋ ਤੁਸੀਂ ਨਹੀਂ ਚੀਜ਼ ਕਿਸੇ ਨੂੰ ਦੇ ਸਕਦੇ ਜਾਂ ਕੋਈ ਤੁਹਾਡੀ ਮਜਬੂਰੀ ਆ, ਅਗਲੇ ਦਾ ਫੋਨ ਚੁੱਕੋ, ਅਗਲੇ ਨੂੰ ਜਵਾਬ ਦੇ ਦਿਓ ਵੀ ਯਾਰ ਬਾਈ ਮੈਂ ਤੇਰਾ ਆਹ ਕੰਮ ਨਹੀਂ, ਅਗਲੇ ਨੂੰ ਜਮਾਂ ਗੁੱਸਾ ਨਹੀਂ ਹੁੰਦਾ। ਇੱਕ ਮਿੰਟ ਗੁੱਸਾ ਆਊਗਾ, ਅਗਲਾ ਸੋਚੂ ਯਾਰ ਵੀ ਇਹਦੀ ਕੋਈ ਮਜਬੂਰੀ ਹੋਊ। ਪਰ ਜੇ ਆਪਾਂ ਉਹ ਬੰਦੇ ਨੂੰ ਲੋੜ ਵੇਲੇ ਆਪਾਂ ਨੂੰ ਪਤਾ ਲੱਗ ਗਿਆ ਉਹਨੇ ਬੰਦੇ ਨੇ ਆਪਾਂ ਨੂੰ ਕੋਈ ਮੰਨ ਲਓ ਪੈਸੇ ਮੰਗ ਲਏ ਯਾਰ, ਠੀਕ ਆ, ਆਪਾਂ ਨੂੰ ਕਹਿੰਦਾ ਮੈਂ ਕਰਦਾ ਬਾਈ, ਹੈ ਨਾ, ਠੀਕ ਆ, ਝੂਠਾ ਲਾਰਾ ਲਾਤਾ, ਮੁੜ ਕੇ ਆਪਾਂ ਉਹਦਾ ਫੋਨ ਨਾ ਚੱਕੀਏ, ਨਾਲੇ ਤਾਂ ਉਹ ਸੋਚ ਰਿਹਾ ਹੁੰਦਾ ਵੀ ਯਾਰ ਨਾ, ਕਿਉਂਕਿ ਉਹਨੂੰ ਉਮੀਦ ਹੁੰਦੀ ਹੈ ਵੀ ਯਾਰ, ਗੁੱਸਾ ਵੀ ਆਉਂਦਾ ਉਹਨੂੰ ਵੀ ਯਾਰ ਹੁਣ ਫੋਨ ਨਹੀਂ ਚੱਕਦਾ, ਫਿਰ ਇਹ ਸੋਚਦਾ ਵੀ ਨਹੀਂ ਯਾਰ ਇਹ ਕੋਈ ਮੁਸ਼ਕਲ ਹੋਊਗੀ ਨਾ ਵੀ ਚੱਕੂ, ਉਹ ਤੁਹਾਡੇ 'ਤੇ ਖੜ੍ਹਾ ਰਹਿੰਦਾ, ਠੀਕ ਆ। ਠੀਕ ਆ, ਅਗਲੇ ਨੂੰ ਕਹਿੰਦੇ ਸੌਰੀ ਯਾਰ ਬਾਈ ਮੈਂ ਤੇਰਾ ਇਹ ਕੰਮ ਨਹੀਂ ਕਰ ਸਕਦਾ, ਮੇਰੀ ਕੋਈ ਮਜਬੂਰੀ ਹੈ ਨਾ। ਅਗਲਾ ਦੋ ਮਿੰਟ ਗੁੱਸਾ ਕਰੂ, ਅਗਲਾ ਕੋਈ ਹੋਰ ਹੱਲ ਕਰ ਦੂ। ਪਰ ਜਦੋਂ ਆਪਾਂ ਅਗਲੇ ਨੂੰ ਲਾਰਾ ਲਾ ਕੇ, ਠੀਕ ਆ, ਗੱਪ ਮਾਰ ਕੇ, ਵਿੱਚ ਲੋਕ ਇਕੱਲੇ ਗੱਪਾਂ ਗੱਪਾਂ 'ਤੇ ਹੀ ਰਹਿੰਦੇ ਆ, ਤਾਂ ਉਹਨੂੰ ਆਪਾਂ ਵੇਟਿੰਗ ਦਿੰਦੇ ਹਾਂ, ਉਹਦੀ ਉਮੀਦ ਹੋਰ ਵੱਧ ਜਾਂਦੀ ਵੀ ਅੱਜ ਕੱਲ੍ਹ ਕੱਲ੍ਹ, ਨਾਲੇ ਤਾਂ ਉਹਦਾ ਵਿਚਾਰੇ ਦਾ ਕੋਈ ਕੰਮ ਅੜ ਅੜਿਆ ਪਿਆ ਹੁੰਦਾ, ਉਹਦੀ ਉਹ ਦੁੱਗਣੀ ਟੈਨਸ਼ਨ ਹੋ ਜਾਂਦੀ, ਕਿਉਂਕਿ ਮੌਕੇ 'ਤੇ ਤੁਹਾਡੇ ਵੱਲ ਸੋਚੀ ਬੈਠਾ ਹੁੰਦਾ। ਤਾਂ ਕਿਤੇ ਕਿਸੇ ਨੂੰ ਵੀ ਜਵਾਬ ਦੇਣਾ, ਕਿਸੇ ਨੂੰ ਵੀ ਹਾਂ ਕਰਨੀ ਆ, ਠੀਕ ਆ, ਐਟ ਏ ਟਾਈਮ ਨਹੀਂ ਕਰ ਸਕਦੇ, ਘੰਟੇ ਦੋ ਘੰਟੇ ਬਾਅਦ ਸੋਚ ਕੇ ਕਹਦੇ ਵੀ ਯਾਰ ਹੋਣਾ ਨਹੀਂ ਹੱਲ, ਹੈ ਨਾ, ਵੀ ਮੈਂ ਤੈਨੂੰ ਹਾਂ ਕੀਤੀ, ਸੌਰੀ, ਤੂੰ ਕੋਈ ਆਪਦਾ ਹੋਰ ਹੱਲ ਕਰ ਲੈ। ਤੁਹਾਡੇ ਨਾਲ ਬੰਦਾ ਦੋ ਚਾਰ ਦਿਨ ਗੁੱਸੇ ਰਹੂਗਾ, ਪਰ ਉਹ ਲਾਈਫ ਟਾਈਮ ਗੁੱਸੇ ਨਹੀਂ ਰਹਿੰਦਾ। ਪਰ ਜਦੋਂ ਅਗਲੇ ਨੂੰ ਤੁਸੀਂ ਝੂਠ ਬੋਲ ਕੇ ਉਹਨੂੰ ਵੇਟ ਕਰਾਉਂਗੇ, ਉਹਦਾ ਕੰਮ ਵਿਗਾੜੋਗੇ, ਤਾਂ ਬੰਦਾ ਗੁੱਸੇ ਰਹਿੰਦਾ, ਕਿਉਂਕਿ ਕੋਈ ਵੀ ਬੰਦਾ ਕਿਸੇ ਨੂੰ ਕਿਸੇ ਦੀ ਹਿੰਮਤ ਨਹੀਂ ਪੈਂਦੀ ਹੁੰਦੀ ਹਰ ਇੱਕ ਬੰਦੇ ਤੋਂ ਮੰਗਣ ਦੀ, ਠੀਕ ਹੈ ਨਾ। ਹਰ ਇੱਕ ਬੰਦੇ ਤੋਂ ਆਪਾਂ ਮੰਗ ਵੀ ਨਹੀਂ ਸਕਦੇ ਹੁੰਦੇ, ਤੁਹਾਨੂੰ ਵੀ ਇਹ ਚੀਜ਼ਾਂ ਪਤਾ ਹੀ ਨੇ। ਤਾਂ ਮੰਗਦਾ ਵੀ ਬੰਦਾ ਉੱਥੇ ਜਾਂ ਹੈਲਪ ਵੀ ਉੱਥੇ ਬੰਦਾ ਮੰਗਦਾ ਹੁੰਦਾ ਜਿੱਥੇ ਉਹਨੂੰ ਉਮੀਦ ਹੁੰਦੀ ਹੈ। ਤਾਂ ਫਿਰ ਜੇ ਉਹਦੀ ਆਪਾਂ ਉਮੀਦ ਤੋੜਾਂਗੇ ਜਾਂ ਉਹਨੂੰ ਝੂਠ ਬੋਲਾਂਗੇ, ਤਾਂ ਇਹ ਚੀਜ਼ਾਂ ਉਹਨੂੰ ਕਿੰਨੀਆਂ ਬੁਰੀਆਂ ਲੱਗਣਗੀਆਂ, ਠੀਕ ਹੈ। ਪਰ ਮੈਨੂੰ ਨਹੀਂ ਪਤਾ ਵੀ ਜੇ ਸੱਚੀ ਇਹ ਚੀਜ਼ਾਂ ਹੁੰਦੀਆਂ ਨੇ, ਹੈ ਨਾ, ਪਰ ਜੋ ਮੈਂ ਫੀਲ ਕਰਦਾ, ਠੀਕ ਆ। ਤੇ ਲੋਕ ਤਾਂ ਇਹ ਵੀ ਕਹਿੰਦੇ ਆ, ਜਿਵੇਂ ਆਪਾਂ ਕਹਿੰਦੇ ਪੈਸੇ ਬਿਨਾਂ ਵੀ ਨਹੀਂ ਸਰਦਾ, ਠੀਕ ਆ, ਤੁਹਾਨੂੰ ਵੀ ਪਤਾ ਵੀ ਕਿ ਪੈਸੇ ਦੀ ਕਿੱਥੇ ਕਿੱਥੇ, ਪਰ ਲੋਕ ਤਾਂ ਇਹ ਵੀ ਕਹਿੰਦੇ ਕਿ ਗੱਪ ਮਾਰੇ ਬਿਨਾਂ ਵੀ ਨਹੀਂ ਸਰਦਾ, ਅੱਜ ਕੱਲ੍ਹ ਦੁਨੀਆ ਗੱਪ 'ਤੇ ਹੀ ਚੱਲਦੀ ਆ, ਠੀਕ ਆ। ਉਹ ਚੀਜ਼ਾਂ ਹੁੰਦੀਆਂ ਨੇ, ਕੋਈ ਲੀਡਰ ਹੋ ਗਿਆ, ਸਾਰੇ ਲੀਡਰ ਵੀ ਨਹੀਂ ਗੱਪ ਮਾਰ ਦਿੰਦੇ, ਜਾਂ ਕੋਈ ਹੋਰ ਵੋਟਾਂ ਵੇਲੇ ਹੋ ਗਿਆ, ਠੀਕ ਆ, ਜੋ ਕਿਸੇ ਨੂੰ ਕੋਈ ਲਾਰਾ ਲਾਉਣਾ, ਉਦੋਂ ਉਹ ਚੀਜ਼ਾਂ ਵੀ ਆਪਾਂ ਨੂੰ ਲੱਗਦੀਆਂ ਨੇ ਵੀ ਗੱਪਾਂ ਬਿਨਾਂ ਸਰਦਾ ਨਹੀਂ, ਠੀਕ ਆ। ਪਰ ਉਹਦੀ ਥਾਂ 'ਤੇ ਤੁਸੀਂ ਜੇ ਸੱਚ ਬੋਲੋਗੇ, ਤੁਸੀਂ ਦੇਖੋ ਨਾਲੇ ਤਾਂ ਤੁਹਾਨੂੰ ਆਪ ਨੂੰ ਖੁਸ਼ੀ ਹੋਊਗੀ, ਠੀਕ ਆ। ਸਾਰਾ ਕੁਝ ਚੱਲਦਾ ਯਾਰ, ਝੂਠ 'ਤੇ ਕਦੇ ਵੀ ਦੁਨੀਆ ਕਾਇਮ ਨਹੀਂ ਹੈਗੀ, ਠੀਕ ਆ। ਪਰ ਇਹ ਬਣਾ ਦਿੱਤਾ ਗਿਆ ਵੀ ਝੂਠ ਬੋਲੇ ਬਿਨਾਂ ਸਰਦਾ ਨਹੀਂ। ਤੁਸੀਂ ਉਹਦੀ ਥਾਂ 'ਤੇ ਮੰਨ ਲਓ ਤੁਸੀਂ ਕਿਸੇ ਨੂੰ ਲਾਰਾ ਹੀ ਲਾਉਣਾ, ਠੀਕ ਆ, ਝੂਠ ਬੋਲ ਕੇ ਲਾਰਾ ਲਾਉਣ ਦੀ ਥਾਂ 'ਤੇ ਅਗਲੇ ਨੂੰ ਜਵਾਬ ਦੇ ਦਿਓ, ਤੁਹਾਡੇ ਨਾਲ ਅਗਲਾ ਗੁੱਸੇ ਨਹੀਂ ਹੁੰਦਾ, ਇਹ ਮੇਰਾ ਪ੍ਰੋਮਿਸ ਆ, ਠੀਕ ਆ। ਅਗਲਾ ਸੋਚ ਦੂ ਯਾਰ ਚੱਲ ਕੋਈ ਗੱਲ ਨਹੀਂ, ਇਹਨੇ ਜਵਾਬ ਦੇ ਦਿੱਤਾ, ਆਪਾਂ ਨੂੰ ਦੱਸਤਾ, ਤੁਹਾਨੂੰ ਅਗਲਾ ਜਵਾਬ ਦੇ ਦੂ ਕਦੇ, ਪਰ ਝੂਠ ਬੋਲੋਗੇ, ਇੱਕ ਝੂਠ ਬੋਲਣ ਵਾਸਤੇ ਉਹਦੇ ਮੂੰਹ ਕਹਿੰਦੇ ਸੌ ਝੂਠ ਬੋਲਣਾ ਪੈਂਦਾ, ਇੱਕ ਝੂਠ ਨੂੰ ਲੁਕਾਉਣ ਵਾਸਤੇ ਸੌ ਝੂਠ ਲੁਕਾਉਣਾ ਪੈ ਜਾਂਦਾ। ਹਾਂ, ਹੋ ਸਕਦਾ ਕਦੇ ਜ਼ਿੰਦਗੀ 'ਚ ਤੁਹਾਨੂੰ ਕੋਈ ਕਿਸੇ ਦੀ ਖੁਸ਼ੀ ਵਾਸਤੇ, ਠੀਕ ਆ, ਕਿਸੇ ਦਾ ਮਨ ਰੱਖਣ ਵਾਸਤੇ ਕੋਈ ਝੂਠ ਬੋਲਣਾ ਪੈਂਦਾ, ਤਾਂ ਉਹ ਗੱਲ ਵੱਖਰੀ ਆ। ਪਰ ਜਾਣ ਬੁੱਝ ਕੇ, ਠੀਕ ਆ, ਕਿਸੇ ਨੂੰ ਧੋਖਾ ਕਰਨ ਵਾਸਤੇ ਝੂਠ ਨਾ ਬੋਲੋ, ਠੀਕ ਆ। ਮੇਰੀ ਵੀਡੀਓ ਬਸ ਐਂ ਹੁੰਦੀ ਆ ਨਾ, ਕਈ ਵਾਰੀ ਜ਼ਿਆਦਾ ਲੰਮੀ ਹੋ ਜਾਂਦੀ ਹੈ, ਮੈਂ ਇਮੋਸ਼ਨਲ ਜਿਹਾ ਬੰਦਾ, ਠੀਕ ਆ। ਮੈਂ ਇਹ ਚੀਜ਼ਾਂ 'ਤੇ ਯਕੀਨ ਕਰਦਾ ਜੋ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਠੀਕ ਆ। ਤਾਂ ਹੋਈ ਵੀ ਬਹੁਤ ਕੁਝ ਜਾਂਦਾ ਯਾਰ ਅੱਜ ਕੱਲ੍ਹ, ਤੁਹਾਨੂੰ ਵੀ ਪਤਾ, ਮੌਤਾਂ ਵੀ ਅਚਾਨਚੱਕ ਹੋਣ ਲੱਗ ਗਈਆਂ ਨਾ, ਠੀਕ ਆ। ਜਿਵੇਂ ਆਪਾਂ ਹੁਣ ਰੱਬ ਨੂੰ ਮਾੜਾ ਕਹਿ ਵੀ ਨਹੀਂ ਸਕਦੇ, ਕਹਿੰਦੇ ਜਿੰਨੇ ਉਹਨੇ ਸਵਾਸ ਦਿੱਤੇ ਆ ਉਨੇ ਹੀ ਬੰਦਾ ਭੁਗਤਦਾ, ਉਹ ਤੋਂ ਬਾਅਦ ਇੱਕ ਸਾਹ ਵੀ ਨਹੀਂ ਆਉਂਦਾ। ਤਾਂ ਪਰ ਹੋ ਵੀ ਜਾਂਦਾ ਵਿੱਚ ਬੰਦੇ ਪੰਜਾਹ ਪੰਜਾਹ ਵੀਹ ਵੀਹ ਸਾਲ ਲੌਂਕੀ ਜਾਂਦੇ ਨੇ, ਬੁੜੇ ਬੁੜੀਆਂ, ਠੀਕ ਆ, ਘਰੋਂ ਸਾਹਮਣੇ ਨਹੀਂ ਆਉਂਦੇ ਹੈ ਨਾ, ਉਹ ਉਹਨਾਂ ਦੇ ਸਾਹ ਚੱਲੀ ਜਾਂਦੇ ਆ, ਉਹ ਦੁੱਖ ਭੁਗਤ ਰਹੇ ਹੁੰਦੇ ਆ। ਪਰ ਵਿੱਚ ਬੰਦੇ ਦੀ ਉਹਦੇ ਜਵਾਕਾਂ ਨੂੰ, ਉਹਦੇ ਮਾਂ ਪਿਓ ਨੂੰ, ਠੀਕ ਆ, ਤਾਂ ਮੰਨ ਲਾ ਪਰਿਵਾਰ ਨੂੰ ਲਾ ਲਓ ਹੈ ਨਾ, ਸਮਾਜ ਨੂੰ ਲੋੜ ਹੁੰਦੀ ਆ, ਤਾਂ ਉਹਨੂੰ ਰੱਬ ਬੇਟਾਈਮਾ ਉੱਥੇ ਬਹੁਤ ਜ਼ਿਆਦਾ ਦੁੱਖ ਹੁੰਦੇ ਨੇ ਹੈ ਨਾ। ਪਰ ਉੱਥੇ ਜਾ ਕੇ ਐਂ ਲੱਗਦਾ ਵੀ ਯਾਰ ਠੀਕ ਆ, ਆਪਾਂ ਤਾਂ ਫਿਰ ਵੀ ਠੀਕ ਆ ਨਾ, ਵੀ ਜਦੋਂ ਆਹ ਕੰਮ ਹੋ ਜਾਂਦਾ ਬੰਦਾ ਕਿਵੇਂ ਸਰਵਾਈਵ ਕਰਦਾ ਨਾ। ਵੀ ਬਹੁਤ ਦੁਨੀਆ 'ਤੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ, ਠੀਕ ਹੈ। ਜਿਵੇਂ ਇੱਕ ਪਾਸੇ ਵਿਆਹ ਚੱਲੀ ਜਾਂਦੇ ਅਤੇ ਇੱਕ ਪਾਸੇ ਸੰਸਕਾਰ ਚੱਲੀ ਜਾਂਦੇ ਨੇ। ਇਹ ਚੀਜ਼ਾਂ ਥੋੜ੍ਹੀਆਂ ਜੋ ਜਿਹੜਾ ਬੰਦਾ ਇਹ ਚੀਜ਼ਾਂ ਬਾਰੇ ਸੋਚਦਾ ਯਾਰ, ਉਹ ਸੱਚੀ ਕੋਈ ਗਲਤ ਕੰਮ ਕਰਨ ਤੋਂ, ਮਾੜੇ ਤਰੀਕੇ ਨਾਲ ਪੈਸਾ ਕਮਾਉਣ ਤੋਂ ਟਲਦਾ ਹੁੰਦਾ, ਠੀਕ ਆ। ਸਾਰਾ ਕੁਛ ਸੋਚੋ, ਦੁੱਖ ਸੁੱਖ ਸਭ ਕੁਛ ਆਉਂਦੇ ਆ, ਸਰਵਾਈਵ ਕਰਨਾ ਪੈਂਦਾ, ਠੀਕ ਆ। ਇੱਕ ਮਾਂ ਨੂੰ, ਇੱਕ ਭੈਣ ਭਰਾ ਨੂੰ, ਆਪਦੇ ਭਰਾ ਦੀ, ਆਪਦੇ ਪੁੱਤ ਦੀ ਲਾਸ਼ ਦੇਖਣਾ, ਠੀਕ ਆ, ਇਹ ਵੀ ਬੰਦੇ 'ਤੇ ਟਾਈਮ ਆਉਂਦੇ ਆ। ਅਤੇ ਤਾਂ ਕਰਕੇ ਥੋੜ੍ਹਾ ਜਿਹਾ ਡਰ ਕੇ ਰਿਹਾ ਕਰੋ ਹੈ ਨਾ। ਨਹੀਂ ਮਾਣ ਕਰਨਾ ਚਾਹੀਦਾ ਪੈਸੇ ਦਾ, ਨਹੀਂ ਮਾਣ ਕਰਨਾ ਚਾਹੀਦਾ ਪਰਿਵਾਰ ਦਾ, ਠੀਕ ਆ। ਮਾਣ ਕਰੋ ਯਾਰੀ ਦੋਸਤੀ ਦਾ ਕਰੋ, ਰਿਸ਼ਤੇਦਾਰਾਂ ਦਾ ਕਰੋ, ਠੀਕ ਆ। ਉਹਦਾ ਮਾਣ ਤਾਂ ਆਪਾਂ ਕਰਾਂਗੇ ਫਿਰ ਜੇ ਆਪਾਂ ਉਹਨਾਂ ਨਾਲ ਵਰਤਾਂਗੇ। ਯਾਰ ਯਾਰੀ ਦੋਸਤੀ ਦਾ ਮਾਣ ਕਰਨਾ ਬਹੁਤ ਚੰਗੀ ਗੱਲ ਆ, ਰਿਸ਼ਤੇਦਾਰਾਂ ਦਾ ਮਾਣ ਕਰਨਾ ਚੰਗੀ ਗੱਲ ਆ। ਪਰ ਠੀਕ ਆ, ਜਿਵੇਂ ਦਾ ਬੰਦਾ ਹੋਵੇ ਉਵੇਂ ਦਾ ਉਹਦੇ ਨਾਲ ਵਰਤਿਆ ਕਰੋ। ਚੰਗੇ ਨੂੰ ਚੰਗੇ ਆਪੇ ਮਿਲਦੇ ਰਹਿੰਦੇ ਆ। ਕੋਈ ਨਹੀਂ ਤੁਹਾਡੇ ਨਾਲ ਪੁਰਾਣੇ ਬੰਦੇ ਟੁੱਟਦੇ ਆ, ਰਿਸ਼ਤੇਦਾਰ ਟੁੱਟਦੇ ਆ, ਨਹੀਂ ਤੁਹਾਡੇ ਨਾਲ ਉਹਨਾਂ ਦੀ ਮੱਤ ਮਿਲਦੀ, ਟੁੱਟ ਜਾਂਦੇ ਆ, ਨਵੇਂ ਬਥੇਰੇ ਬਣ ਜਾਣਗੇ ਹੈ ਨਾ। ਪਰ ਕੁਝ ਰਿਸ਼ਤਿਆਂ 'ਤੇ ਦੁੱਖ ਇੱਥੇ ਆਉਂਦਾ ਵੀ ਯਾਰ ਬਲੱਡ ਰਿਲੇਸ਼ਨ ਦੇ ਰਿਸ਼ਤੇ ਹੁੰਦੇ ਆ, ਉੱਥੇ ਪਿਆਰ ਪੈਸੇ ਨੂੰ ਕੀਤਾ ਯਾਰ ਕੀ ਚੀਜ਼ ਆ ਨਾ। ਬਹੁਤ ਦੇਸ਼ ਇਹੋ ਜਿਹੇ ਆ, ਠੀਕ ਆ, ਜਿੱਥੇ ਪੈਸੇ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ ਅਤੇ ਉਹ ਨਾਸਤਿਕ ਨੇ, ਉਹ ਰੱਬ ਨੂੰ ਮੰਨਦੇ ਵੀ ਨਹੀਂ। ਤਾਂ ਉੱਥੇ ਇਮਾਨਦਾਰੀ ਇੰਨੀ ਆ ਵੀ ਉਹ ਬੰਦੇ ਕੋਈ ਚੀਜ਼ ਵੇਚਣੀ ਆ ਤਾਂ ਸਿਰਫ ਗੱਲਾ ਰੱਖਦੇ ਅਤੇ ਉਹਦੇ ਵਿੱਚ ਲੋਕ ਪੈਸੇ ਪਾਉਂਦੇ ਤਾਂ ਆਪੇ ਚੱਕ ਕੇ ਲੈ ਜਾਂਦੇ ਆ, ਠੀਕ ਆ। ਇੰਨੀ ਇਮਾਨਦਾਰੀ ਆ ਉੱਥੇ, ਕ੍ਰਾਈਮ ਜ਼ੀਰੋ ਆ, ਚੋਰੀ ਉੱਥੇ ਹੁੰਦੀ ਨਹੀਂ, ਚਾਹੇ ਖੁੱਲ੍ਹੇ ਆਸਮਾਨ 'ਚ ਚੀਜ਼ਾਂ ਪਈਆਂ ਰਹਿਣ। ਤਾਂ ਦੂਜੇ ਪਾਸੇ ਆਪਾਂ ਪੰਜਾਬ ਨੂੰ ਚੰਗਾ ਵੀ ਕਹਿੰਦੇ ਹੁੰਦੇ ਹਾਂ, ਪਰ ਇਹ ਪੰਜਾਬ ਦੀ ਤਰਾਸਦੀ ਰਹੀ ਆ, ਆਪਣੇ ਦੇਸ਼ ਦੀ ਤਰਾਸਦੀ ਰਹੀ ਆ ਲਾ ਲਓ ਯਾਰ। ਵੈਸੇ ਨਿੰਦਣਾ ਤਾਂ ਕਹਿੰਦੇ ਧਰਤ ਨੂੰ ਨਿੰਦੀਆਂ ਨਹੀਂ ਜਿਹਦਾ ਖਾਈਏ, ਪਰ ਜਿਹੜੀ ਚੀਜ਼ ਨਿੰਦਣਯੋਗ ਹੁੰਦੀ ਹੈ ਉਹਨੂੰ ਨਿੰਦਣਾ ਬਣਦਾ। ਵੀ ਇੱਥੇ ਚੋਰੀ ਚਪਟੇ ਬਹੁਤ ਵੱਧ ਗਏ, ਕਿਉਂਕਿ ਆਪਾਂ ਬਾਹਲਾ ਥੋੜ੍ਹਾ ਜਿਹਾ ਹਾਈ ਲੈਵਲ ਚੀਜ਼ਾਂ ਵੱਲ ਜਾਣ ਲੱਗ ਗਏ ਅਤੇ ਉਨੀ ਆਪਣੀ ਕਪੈਸਿਟੀ ਹੈ ਨਹੀਂ, ਫਿਰ ਉਹਦੀ ਜਾਂ ਨਸ਼ੇ ਦੀ ਲਾਲਚ 'ਚ ਫਸ ਗਏ, ਉਹਦੇ ਪਿੱਛੇ ਫਿਰ ਚੋਰੀਆਂ ਚਪਾਟੀਆਂ ਹੁੰਦੀਆਂ ਨੇ, ਧੋਖੇ ਹੁੰਦੇ ਨੇ ਨਾ।
ਤਾਂ ਫਿਰ ਵੀ ਵਾਹਿਗੁਰੂ ਵਾਲੇ ਕਹਾਉਣ ਦਾ ਜਾਂ ਰੱਬ ਨੂੰ ਮੰਨਣ ਦਾ ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਰੱਬ ਨੂੰ ਮੰਨਦੇ ਹੋ? ਕਿਉਂਕਿ ਜੀਅ ਤਾਂ ਸਾਰੇ ਰੱਬ ਨੇ ਪੈਸਾ ਪੈਦਾ ਕੀਤੇ ਆ। ਜੇ ਤੁਸੀਂ ਕਿਸੇ ਦੀ ਚੋਰੀ ਕਰਦੇ ਹੋ ਨਾ, ਉਹਦੀ ਉਹਦੀ ਚੋਰੀ ਕਰਕੇ ਉਹਦਾ ਦਿਲ ਦੁਖਾ ਕੇ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਖੁਸ਼ੀ ਲੈਂਦੇ ਹਾਂ, ਠੀਕ ਆ। ਜਾਂ ਕੋਈ ਬੰਦਾ ਨਸ਼ਾ ਵੇਚਦਾ ਤਾਂ ਉਹ ਕਿਸੇ ਦੇ ਧੀ ਪੁੱਤ ਦੀ ਜ਼ਿੰਦਗੀ ਖਰਾਬ ਕਰਕੇ ਆਪ ਖੁਸ਼ ਹੁੰਦਾ, ਆਪ ਗੱਡੀਆਂ 'ਤੇ ਘੁੰਮਦਾ, ਤਾਂ ਉਹ ਕਿਵੇਂ ਕਹਿ ਸਕਦਾ ਵੀ ਆਉਣ ਵਾਲੇ ਟਾਈਮ 'ਚ ਉਹਦੇ ਧੀ ਪੁੱਤ ਨਹੀਂ ਨਸ਼ਾ ਕਰਨਗੇ? ਠੀਕ ਆ ਦੋਸਤੋ, ਟੌਪਿਕ ਬਹੁਤ ਲੰਮਾ, ਤਾਂ ਉਮੀਦ ਹੈ ਤੁਹਾਨੂੰ ਵੀਡੀਓ ਆਪਣੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ। ਤਾਂ ਹੁਣ ਆਪਾਂ ਚਾਲੇ ਪਾਉਣੇ ਘਰਾਂ ਨੂੰ। ਸਰਬੱਤ ਦਾ ਭਲਾ ਉਹਦੇ ਵਾਂਗ ਮੰਗਿਆ ਕਰੋ, ਬਹੁਤ ਸੋਹਣੀ ਫਿਲਮ ਆ ਗੁਰਪ੍ਰੀਤ ਘੁੱਗੀ ਦੀ ਸਰਬੱਤ ਦਾ ਭਲਾ, ਆਪਾਂ ਉਹ ਵੀ ਦੇਖੀ ਆ, ਤੁਸੀਂ ਵੀ ਦੇਖੋ, ਜਵਾਕਾਂ ਨੂੰ ਵੀ ਦਿਖਾਓ। ਤੇ ਸਤਿ ਸ੍ਰੀ ਅਕਾਲ, ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ ਸਾਰਿਆਂ ਦਾ। ਆਹ ਹਮੇਸ਼ਾ ਆਪਣੇ ਨਾਲ ਰਹਿੰਦਾ ਆਪਣਾ ਪਰਛਾਵਾਂ, ਕਹਿੰਦੇ ਹੁੰਦੇ ਆ, ਪਰਛਾਵਾਂ ਨਾਲ ਨਾਲ ਚੱਲਦਾ ਆਪਣਾ ਸਾਈਕਲ ਤੇ। ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ।